ਇਹ ਹੈ ਜੱਦੀ ਸਰਦਾਰਾਂ ਦੀ ਧੀ ਮੁਸਕਾਨ ਸਿੱਧੂ। ਮਾਣੀ ਖੇੜੇ ਵਾਲੇ ਸਰਦਾਰਾਂ ਦੀ ਦੋਹਤੀ ਦੇ ਸ਼ੌਂਕ ਹੀ ਵੱਖਰੇ ਆ। ਘਰ ਵਿੱਚ ਭਾਵੇਂ ਕਿਸੇ ਚੀਜ਼ ਦੀ ਤੋੜ ਨਹੀਂ, ਪਰ ਸਾਦਗੀ ਗਹਿਣਾ ਬਣਾ ਕੇ ਰੱਖਿਆ ਹੋਇਆ। ਮੁਸਕਾਨ ਨੂੰ ਸਿਰਫ ਘੋੜ ਸਵਾਰੀ ਦਾ ਸ਼ੌਕ ਨਹੀਂ, ਕਹਿੰਦੀ ਘਰ ਵਿੱਚ ਮਿੰਨੀ ਜ਼ੂ ਬਣਾ ਦੇਣਾ। ਇੰਨਾ ਹੀ ਨਹੀਂ, ਪੇਂਟਿੰਗ ਦੇ ਵੀ ਚਿੱਬ ਕੱਢ ਦਿੰਦੀ ਆ ਮੁਸਕਾਨ। ਕਹਿੰਦੀ ਹੁਣ ਉਰਦੂ ਸਿੱਖ, ਨਾਵਲ ਲਿਖਿਆ ਕਰਨੇ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਸਫ਼ਰ ਦੇ ਨਾਲ। ਅੱਜ ਇੱਕ ਅਜਿਹੀ ਭੈਣ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਸਾਰ ਵਿੱਚ ਸੁਣਿਆ, ਹਾਈਲਾਈਟ ਵਿੱਚ ਤੁਸੀਂ ਸੁਣਿਆ ਕਿ ਮਾਣੀ ਖੇੜੇ ਦੇ ਸਰਪੰਚਾਂ ਬਾਰੇ ਤਕਰੀਬਨ ਸਭ ਜਾਣਦੇ ਆ ਕਿ ਮਾਣੀ ਖੇੜੇ ਦੇ ਸਰਪੰਚ ਕਿੱਡੇ ਘੈਂਟ ਬੰਦੇ ਆ ਤੇ ਕਿਹੋ ਜਿਹੇ ਬੰਦੇ ਆ। ਤੁਸੀਂ ਕਹਿੰਦੇ ਹੋਵੋਗੇ ਕਿ ਸ਼ਾਇਦ ਮੈਂ ਗੁੱਗੂ ਗਿੱਲ ਦੀ ਗੱਲ ਕਰ ਰਿਹਾ। ਬਿਲਕੁਲ ਨਹੀਂ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਤੋਂ ਗੁੱਗੂ ਗਿੱਲ ਹੋਰਾਂ ਨੇ ਇਹ ਕਿਹਾ ਸੀ ਕਿ ਭਾਈ ਸਾਹਿਬ ਜੀ, ਇਸ ਵਾਰ ਤੁਸੀਂ ਨਾ ਉੱਠੋ ਸਰਪੰਚੀ 'ਚ, ਅਸੀਂ ਸਰਪੰਚੀ ਲੈਣੀ ਆ। ਤਾਂ ਉਹਨਾਂ ਦੀ ਦੋਹਤੀ ਸਾਡੇ ਨਾਲ ਅੱਜ ਮੌਜੂਦ ਹੈ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਕਹਾਣੀ ਬਹੁਤ ਹੀ ਘੈਂਟ ਆ। ਅ, ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਵੀਰੇ ਤੁਹਾਡਾ ਕਿ ਤੁਸੀਂ ਇੱਥੇ ਆਏ ਆਪਣੇ ਘਰ।
ਹੋਰ ਭੈਣੇ, ਠੀਕ ਠਾਕ ਹੋ?
ਹਾਂਜੀ, ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ। ਭੈਣੇ, ਇੱਕ ਤੁਹਾਡਾ ਜਿਹੜਾ ਸਟਾਈਲ ਦੇਖ ਰਿਹਾ ਮੈਂ, ਬਿਲਕੁਲ ਸਾਦਾ ਸਿੰਪਲ, ਐਡੀ ਵੱਡੀ ਕੋਠੀ, ਐਡੀ ਵੱਡੀ ਤੁਸੀਂ ਹਵੇਲੀ ਵਿੱਚ ਰਹਿੰਦੇ ਹੋ, ਪਰ ਰਹਿੰਦੇ ਹੋ ਇੰਨੇ ਸਿੰਪਲ ਹੋ।
ਨਹੀਂ, ਇਹ ਮੇਰੀ ਆਪਣੀ ਚੋਇਸ ਹੈ ਕਿ ਮੈਨੂੰ ਵਧੀਆ ਲੱਗਦਾ ਸਿੰਪਲ ਰਹਿਣਾ।
ਜੀ।
ਹਾਂਜੀ, ਕਿਉਂਕਿ ਮਤਲਬ ਸਾਦਾ ਜੀਵਨ ਜ਼ਿਆਦਾ ਵਧੀਆ ਹੁੰਦਾ ਦੂਸਰੀਆਂ ਚੀਜ਼ਾਂ ਨਾਲੋਂ। ਇੱਕ ਮੈਨੂੰ ਇਹ ਵੀ ਹੁੰਦਾ ਕਿ ਬਸ ਜਿਵੇਂ ਨੈਚੁਰਲ ਚੀਜ਼ਾਂ ਰਹਿਣ ਜਿਹੜੀਆਂ ਓਰੀਜਨਲ, ਉਹੀ ਦਿਖਾਈਏ ਆਪਾਂ।
ਡੁਪਲੀਕੇਟ ਨਾ ਦਿਖਾਏ।
ਹਾਂਜੀ।
ਉਹ ਤਾਂ ਮੈਂ ਬਿਲਕੁਲ ਦੇਖ ਰਿਹਾ, ਤੁਸੀਂ ਡੁਪਲੀਕੇਟ ਤਾਂ ਕੁਝ ਵੀ ਨਹੀਂ। ਅੰਦਰ ਬੈਠੇ ਤਾਂ ਉਹ ਬਹੁਤ ਵਧੀਆ ਸਾਨੂੰ ਲੱਗਿਆ ਕਿ ਜਿਸ ਤਰ੍ਹਾਂ ਤੁਸੀਂ ਇੱਕ ਗੁਲਦਸਤਾ ਬਣਾ ਕੇ ਰੱਖਿਆ ਹੋਇਆ ਕਣਕ ਦਾ, ਬੱਲੀਆਂ ਦਾ, ਛਿੱਟਿਆਂ ਦਾ ਨਾ, ਉਹ ਤੁਸੀਂ ਖੁਦ ਕ੍ਰੀਏਟੀਵ ਕੀਤੀ ਹੈ?
ਹਾਂਜੀ, ਮਤਲਬ ਪਹਿਲਾਂ ਮੇਰੇ ਤਾਇਆ ਜੀ ਨੇ ਬਣਾਇਆ ਹੋਇਆ ਸੀ ਇੱਕ, ਫਿਰ ਮੈਨੂੰ ਉੱਥੋਂ ਆਈਡੀਆ ਆਇਆ ਕਿ ਮੈਂ ਵੀ ਬਣਾਉਣਾ।
ਓਕੇ। ਜਿਸ ਤਰ੍ਹਾਂ ਭੈਣੇ ਅ, ਤੁਹਾਡੇ ਨਾਨਾ ਜੀ ਹੋਰਾਂ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ ਆਫ the camera ਕਿ ਕਿਸ ਤਰੀਕੇ ਦਾ ਉਹਨਾਂ ਨੇ ਬੜੇ ਸਿੰਪਲ ਜੀਵਨ ਬਤੀਤ ਕੀਤਾ। ਇੱਕ ਸਤਾਰਾਂ ਅਠਾਰਾਂ ਸਾਲ ਸਰਪੰਚੀ ਕਰਨੀ ਮਾਇਨੇ ਰੱਖਦੀ ਹੈ ਬੰਦੇ ਲਈ। ਫਿਰ ਸਰਪੰਚੀ ਵੀ ਇਸ ਤਰੀਕੇ ਦੀ ਕਰਨੀ ਕਿ ਉਹਦੇ ਚੋਂ ਕਮਾਉਣਾ ਕੁਛ ਨਹੀਂ। ਅੱਜ ਦੇ ਸਰਪੰਚ ਤਾਂ ਕਮਾਉਂਦੇ ਬਹੁਤ ਕੁਛ ਨੇ।
ਹਾਂਜੀ, ਮੇਰੇ ਪੜਨਾਨਾ ਜੀ ਸਰਦਾਰ ਕੁਲਵੰਤ ਸਿੰਘ ਬਰਾੜ ਤੇ ਉਹ ਮਾਣੀ ਖੇੜੇ ਦੇ ਸਰਪੰਚ ਰਹੇ ਨੇ ਸੋਲਾਂ ਤੋਂ ਸਤਾਰਾਂ ਸਾਲ।
ਜੀ। ਜੀ।
ਤੇ ਮਤਲਬ ਸਰਪੰਚੀ ਉਹਨਾਂ ਦੀ ਇੱਦਾਂ ਸੀ ਕਿ ਉਹਨਾਂ ਨੇ ਆਪਦਾ ਵੀ ਘਰ ਲੁਟਾਇਆ ਹੀ ਹੈ, ਤਾਂ ਹੀ ਉਹਨਾਂ ਦੇ ਪਿੱਛੇ ਗਰੀਬ ਜਨਤਾ ਬਹੁਤ ਜ਼ਿਆਦਾ ਸੀ। ਇਸ ਲਈ ਮਤਲਬ ਇੰਨੇ ਸਾਲ ਉਹ ਸਰਪੰਚ ਰਹੇ ਨੇ।
ਕਿ ਉਹ ਵਾਕਈ ਸਹੀ ਗੱਲ ਹੈ ਕਿ ਗੂਗਲ ਦੇ ਭਰਾ ਹੋਰੀ ਕਹਿੰਦੇ ਸੀ ਵੀ ਇਸ ਵਾਰ?
ਹਾਂਜੀ, ਮਤਲਬ ਇੱਕ ਤਾਂ ਪੜਨਾਨਾ ਜੀ ਦੀ ਏਜ ਹੋ ਗਈ ਸੀ, ਦੂਸਰਾ ਉਹਨਾਂ ਨੇ ਮਤਲਬ ਜਿਹੜੇ ਹੈਗੇ ਨੇ ਗੁੱਗੂ ਨਾਨਾ ਜੀ ਦੇ ਬ੍ਰਦਰ, ਉਹਨਾਂ ਨੇ ਆ ਕੇ ਕਿਹਾ ਸੀ ਬਾਬਾ ਜੀ ਇਸ ਵਾਰ ਤੁਸੀਂ ਸਰਪੰਚ ਨਾ ਖੜੇ ਹੋਵੋ। ਤੇ ਮਤਲਬ ਉਹਨਾਂ ਦੇ ਕਹਿਣ ਤੇ ਫਿਰ ਬਸ ਉਹਨਾਂ ਦੀ ਏਜ ਵੀ ਹੋ ਗਈ ਸੀ, ਉਹ ਕਹਿੰਦੇ ਵੀ ਹੁਣ ਚਲੋ ਨੌਜਵਾਨ ਪੀੜ੍ਹੀ ਸਾਂਭੂਗੀ ਅੱਗੇ ਪਿੰਡ ਨੂੰ।
ਹਾਂਜੀ।
ਤੇ ਇਸ ਕਰਕੇ ਉਹਨਾਂ ਨੇ ਕਹਿ ਕੇ ਆਉਣ ਦਿਓ ਹਨਾ, ਨੌਜਵਾਨਾਂ ਨੂੰ ਅੱਗੇ ਆਉਣ ਦਿਓ। ਤੇ ਵੈਸੇ ਵੀ ਕਹਿੰਦੇ ਸਰਦਾਰੀ ਦੀ ਤੂਤੀ ਬਹੁਤ ਬੋਲਦੀ ਸੀ, ਵੱਡੇ ਵੱਡੇ ਲੀਡਰ, ਇੱਥੋਂ ਤੱਕ ਕਿ ਅੰਗਰੇਜ਼ ਵੀ ਉਹਨਾਂ ਕੋਲੇ ਆ ਕੇ ਬੈਠਦੇ ਸੀ।
ਹਾਂਜੀ, ਆਪਦੇ ਟਾਈਮ 'ਚ ਮਤਲਬ ਉਹਨਾਂ ਦੀ ਪੂਰੀ ਸਰਦਾਰੀ ਸੀ ਵੀ ਜਿਵੇਂ ਉਹ ਸਰਪੰਚ ਰਹੇ ਨੇ, ਮਤਲਬ ਜੋ ਚੀਜ਼ਾਂ ਅੱਜ ਕੱਲ੍ਹ ਆਪਾਂ ਦੇਖਦੇ ਨੇ ਉਹ ਉਹਨਾਂ ਦੀ ਲਾਈਫ 'ਚ ਉਦੋਂ ਸੀਗੀਆਂ, ਕਿ ਜਿਵੇਂ ਮੁੰਬਈ ਵਗੈਰਾ ਜਾਣਾ, ਘੁੰਮ ਕੇ ਆਉਣਾ, ਅਤੇ ਮਤਲਬ ਵੱਡੇ ਵੱਡੇ ਜਿਵੇਂ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਅਤੇ ਉਸ ਟਾਈਮ ਮਤਲਬ ਉਹਨਾਂ ਦੀ ਸਟਾਰਟਿੰਗ ਸੀ, ਹਜੇ ਐਮ ਐਲ ਏ ਵੀ ਨਹੀਂ ਬਣੇ ਸੀ ਜਦੋਂ ਦੇ ਉਹ ਘਰ ਆਉਂਦੇ ਸੀ ਆਪਣੇ, ਅਤੇ ਹੋਰ ਵੀ ਜ਼ਿਆਦਾ ਵੀ ਅਕਾਲੀ ਦਲ ਦੇ ਲੀਡਰ ਬਹੁਤ ਆਉਂਦੇ ਰਹੇ ਆ ਪੜਨਾਨਾ ਜੀ ਕੋਲ।
ਅ, ਹੋਰ ਗੱਲ ਮੈਨੂੰ ਬੜੀ ਅ, ਤੁਹਾਡੀ ਵਧੀਆ ਲੱਗੀ ਕਿ ਉਹ ਉਹਨਾਂ ਸਮਿਆਂ ਦੇ ਵਿੱਚ ਉਹ ਬੰਬੇ ਵਗੈਰਾ ਘੁੰਮਦੇ, ਅੰਗਰੇਜ਼ ਆਉਂਦੇ ਸੀ, ਪਰ ਰਹਿੰਦੇ ਬਿਲਕੁਲ ਸਿੰਪਲ ਸੀ, ਘਰ ਦਾ ਜਿਹੜਾ ਪਹਿਰਾਵਾ ਸੀ ਉਹ ਬਿਲਕੁਲ ਸਿੰਪਲ ਸੀ।
ਹਾਂਜੀ, ਸਾਡਾ ਨਾਨਕੀ ਪੁਰਾਣਾ ਘਰ ਸੀ, ਉਸ 'ਚ ਮਤਲਬ ਕੱਚੇ ਵਿਹੜੇ, ਉਹਨਾਂ ਨੇ ਨੌਰੇ 'ਚ ਇੱਕ ਸੁਭਾਅ ਸੀ, ਉੱਥੇ ਹੀ ਰਹਿੰਦੇ ਸੀ ਉਹ।
ਓਕੇ ਜੀ।
ਹਾਂਜੀ, ਅਤੇ ਮਤਲਬ ਉਸ ਟਾਈਮ ਇਹ ਸੀ ਮੇਰੇ ਨਾਨਕੇ ਵੀ ਇੱਧਰ ਆਪਣੇ ਜਿਵੇਂ ਰਾਮਸਰਾ ਜੋ ਮੇਰਾ ਦਾਦਕਾ ਪਰਿਵਾਰ ਹੈ, ਇਹ ਮਾਡਰਨ ਕਾਫੀ ਸੀ, ਇੱਥੇ ਸਾਰੀ ਸੁੱਖ ਸੁਵਿਧਾ ਸਾਰੀ ਸੀ, ਬਟ ਉੱਥੇ ਇਹ ਸੀ ਕਿ ਉੱਥੇ ਉਸ ਟਾਈਮ ਟੂਟੀ ਵੀ ਨਹੀਂ ਹੁੰਦੀ ਸੀ, ਹੌਂਦ ਹੁੰਦੇ ਸੀ ਅਸੀਂ ਉੱਥੋਂ ਵੀ ਜ਼ਿਆਦਾ ਨਿੱਕੇ ਹੁੰਦੇ।
ਖੇਲ ਕਹਿ ਦਿੰਦੇ ਜੀ ਤੁਹਾਨੂੰ।
ਹਾਂਜੀ, ਉਹ ਮਤਲਬ ਚੁੱਲ੍ਹੇ ਚੌਂਤਰੇ ਕੋਲ ਹੀ ਬਣੇ ਹੋਏ ਸੀ, ਇੱਕ ਪੁਰਾਣਾ ਚੌਂਤਰਾ ਅਤੇ ਉੱਥੇ ਅਮਰੂਦਾਂ ਦਾ ਬੂਟਾ ਲੱਗਿਆ, ਹੌਂਦ, ਉਹਦੇ ਵਿੱਚੋਂ ਪਾਣੀ ਕੱਢ ਕੇ ਨਹਾਉਂਦੇ ਕਰਦੇ ਅਸੀਂ।
ਜੀ।
ਹਾਂਜੀ।
ਤੇ ਇੱਥੇ ਇਦਾਂ ਦਾ ਮਾਹੌਲ ਸੀ ਕਿ ਜਿਹੜੀ ਚੀਜ਼ ਨਿਊ ਲਾਂਚ ਹੁੰਦੀ ਉਹ ਘਰ ਵਿੱਚ ਹੁੰਦੀ ਸੀ।
ਹਾਂਜੀ, ਇੱਦਾਂ ਹੀ ਮੇਰੇ ਦਾਦਾ ਜੀ ਦਾ ਵੀ ਇਹ ਸੀ, ਦਾਦਾ ਵੀ ਜਿਵੇਂ ਮਤਲਬ ਜਦੋਂ ਦਾਦਾ ਜੀ ਦੀ ਡੈਥ ਹੋਈ ਉਹਨਾਂ ਨੂੰ ਵੀ ਐਮ ਐਲ ਏ ਦੀ ਟਿਕਟ ਮਿਲਣ ਵਾਲੀ ਸੀ। ਆਪਦੇ ਟਾਈਮ 'ਚ ਉਹਨਾਂ ਨੇ ਸਾਰੀ ਐਸ਼ ਪ੍ਰਸਤੀ ਕੀਤੀ, ਮੇਰੇ ਪਾਪਾ ਨੇ ਖੁਦ ਗਾਣਿਆਂ 'ਚ ਮਾਡਲਿੰਗ ਕੀਤੀ ਆ।
ਓਕੇ।
ਹਾਂਜੀ, ਤਾਇਆ ਜੀ ਦੀ, ਮੇਰੇ ਤਾਇਆ ਜੀ ਦੀ ਸਟੱਡੀ ਵੀ ਚੰਡੀਗੜ੍ਹ ਦੀ ਆ।
ਓਕੇ ਜੀ।
ਹਾਂਜੀ, ਇੱਧਰ ਪੂਰਾ ਮਾਡਰਨ ਸੀਗਾ ਟਾਈਮ ਅਤੇ ਉੱਧਰ ਥੋੜ੍ਹਾ ਜਿਹਾ ਇਹ ਸੀ ਕਿ ਅਸੀਂ ਪੁਰਾਣਾ ਮਤਲਬ ਜੋ ਪੁਰਾਣਾ ਸਟਾਈਲ ਜ਼ਿਆਦਾ ਉਹ ਵਰਤਦੇ ਸੀ ਉੱਧਰ ਨਾਨਕਿਆਂ ਵਾਲੀ ਸਾਈਡ।
ਤੇ ਤਾਂ ਅ, ਦਿੱਕਤ ਨਹੀਂ ਆਉਂਦੀ ਸੀ ਕਿ ਇੱਧਰ ਤੁਸੀਂ ਮਾਡਰਨ ਰਹਿਣਾ, ਉੱਥੇ ਜਾ ਕੇ ਬਿਲਕੁਲ ਜਿੱਦਾਂ ਤੁਸੀਂ ਪਾਣੀ ਦੀ ਗੱਲ ਕਰਦੇ ਹੋ ਕਿ ਟੂਟੀਆਂ ਵਗੈਰਾ ਵੀ ਨਹੀਂ ਹੁੰਦੀਆਂ ਸੀ?
ਪਰ ਜੀ ਉੱਥੇ ਹੀ ਲੱਗਦਾ ਸੀ, ਮਤਲਬ ਇਹ ਹੁੰਦਾ ਨਾ ਇੱਧਰ ਡੈਡ ਨੇ ਬਾਰਬੀ ਡੋਲ, ਮੈਨੂੰ ਜਦੋਂ ਵੀ ਜਾਣਾ ਨਵੀਂ ਬਾਰਬੀ ਡੋਲ ਲੈਣੀ, ਉੱਥੇ ਅਸੀਂ ਡੱਕਿਆਂ ਦੀਆਂ ਗੁੱਡੀਆਂ ਬਣਾਉਣੀਆਂ, ਨਜ਼ਾਰਾ ਡੱਕਿਆਂ ਦੀਆਂ ਗੁੱਡੀਆਂ ਬਣਾਉਣ 'ਚ ਹੀ ਸੀ।
ਉਹ ਉਹਦੇ 'ਚ ਵੱਧ ਮਜ਼ਾ ਆਉਂਦਾ ਸੀ।
ਹਾਂਜੀ, ਉਹ 'ਚ
ਮਿਸ ਵੀ ਬਹੁਤ ਕਰਦੇ ਹੋਗੇ ਹੁਣ ਵੀ?
ਹੁਣ ਵੀ ਮਤਲਬ ਹੁਣ ਇਹ ਆ ਕਿ ਮੇਰੇ ਪੜਨਾਨਾ ਪੜਨਾਨੀ ਦੀ ਡੈਥ ਹੋ ਗਈ ਸੀ, ਫਿਰ ਨਾਨਾ ਜੀ ਦੀ, ਫਿਰ then ਮਾਮਾ ਜੀ ਦੀ, ਅਤੇ ਮਤਲਬ ਹੁਣ ਉਹ ਸੁੰਨਾ ਸੁੰਨਾ ਲੱਗਦਾ ਥਾਂ। ਪਹਿਲਾਂ ਅਸੀਂ ਖੇਤਾਂ 'ਚ ਰਹਿਣਾ, ਜੂਨ ਦੀਆਂ ਛੁੱਟੀਆਂ ਜਾਮਣਾ ਕੋਲ ਹੀ, ਮਤਲਬ ਪੂਰਾ ਮਹੀਨਾ ਅਸੀਂ ਏ ਸੀ ਤੋਂ ਬਿਨਾਂ, ਕੂਲਰ ਤੋਂ ਬਿਨਾਂ ਜਾਮਣਾ 'ਚ ਹੀ ਬੈਠੇ ਰਹਿੰਦੇ ਸੀਗੇ।
ਓਕੇ, ਇਹੀ ਹਵਾ ਬਹੁਤ ਸੋਹਣੀ ਲੱਗਦੀ ਸੀ।
ਹਾਂਜੀ, ਬਹੁਤ। ਇੱਕ ਉੱਧਰ ਮਤਲਬ ਰੋਜ਼ ਵਗੈਰਾ ਹਿਰਨ ਵਗੈਰਾ ਕਾਫੀ ਆਉਂਦੇ ਨੇ, ਸਾਰਾ ਦਿਨ ਦੁਪਹਿਰੇ ਉਹਨਾਂ ਨੂੰ ਦੇਖਦੇ ਰਹਿਣਾ।
ਓਕੇ ਜੀ। ਤੇ ਉਹ ਉਹ ਚੀਜ਼ਾਂ ਹੋਰ ਵੀ ਯਾਨੀ ਕਿ ਪੰਜਾਬ ਦੀ ਜਿਹੜਾ ਕਲਚਰ ਆ ਉਹ ਇੱਕ ਐਡ ਹੁੰਦੀਆਂ ਨੇ ਉਹਦੇ 'ਚ।
ਹਾਂਜੀ, ਮਤਲਬ ਜਿਹੜਾ ਕਲਚਰ ਨਾਲ ਪਿਆਰ ਪੁਰਾਣੇ ਪੰਜਾਬ ਨਾਲ ਵੀ ਮੈਨੂੰ ਮੇਰੇ ਨਾਨਕੇ ਵਾਲੀ ਸਾਈਡ ਤੋਂ ਹੀ ਪਿਆ। ਮੇਰੇ ਪੜਨਾਨਾ ਨੂੰ ਉਰਦੂ ਪੜ੍ਹਨੀ ਆਉਂਦੀ ਸੀ ਅਤੇ ਪੁਰਾਣੇ ਕਿੱਸੇ ਜਿਵੇਂ ਜਾਨੀ ਚੋਰ ਦੇ ਕਿੱਸੇ ਹੋ ਗਏ, ਬਹੁਤ ਸੁਣਦੇ ਆਏ ਪੁਰਾਣੀਆਂ ਕਹਾਣੀਆਂ ਦਾਨਾ ਪੜਨਾਨਾ ਜੀ ਤੋਂ।
ਹੂੰ।
ਹਾਂ, ਮੈਂ ਦੇਖ ਰਿਹਾ ਤਾਂ ਤੁਸੀਂ ਕਿੱਸੇ ਦਿਖਾ ਰਹੇ ਸੀ ਉਹਨਾਂ ਦੀਆਂ ਪੁਰਾਣੀਆਂ ਲਿਖਤਾਂ, ਕਿਤਾਬਾਂ ਜਿਵੇਂ ਪਈਆਂ ਨੇ, ਤੋ ਉਹ ਇਦਾਂ ਦੀਆਂ ਨੇ ਉਹਨਾਂ ਤੇ ਜਾਣੀ ਕਿ ਫ- ਪੇਪਰ ਨੂੰ ਹਿਲਾਈਏ ਤਾਂ ਉਹ ਫਟ ਜਾਣ, ਜਿਸ ਤਰੀਕੇ ਤੁਸੀਂ ਸਾਂਭ ਕੇ ਰੱਖੀਆਂ ਹੋਈਆਂ ਨੇ ਨਾ।
ਹਾਂਜੀ, ਉਹ ਮੇਨ ਮਕਸਦ ਮੇਰਾ ਇਹੀ ਸੀ ਕਿ ਉਹ ਰੁਲ ਨਾ ਜਾਣ, ਵੀ ਉਹਨਾਂ ਨੂੰ ਬਾਈਂਡ ਵਗੈਰਾ ਕਰਵਾਉਣਾ ਸੀਗਾ।
ਹੂੰ।
ਅਤੇ ਪੜਨਾਨਾ ਜੀ ਦੀਆਂ ਉਹ ਕਹਾਣੀਆਂ ਜੋ ਸਾਨੂੰ ਪੜ੍ਹ ਕੇ ਸੁਣਾਉਂਦੇ ਹੁੰਦੇ ਸੀ, ਕੁਝ ਉਹਨਾਂ ਦੀ ਇੱਕ ਗੱਟਾ ਪੂਰਾ ਪਿਆ ਭਰਿਆ ਜਿਹ 'ਚ ਉਹਨਾਂ ਦੀ ਡਾਇਰੀ ਹੈ, ਜਿਨ੍ਹਾਂ 'ਚ ਇਹ ਵੀ ਲਿਖਿਆ ਹੋਇਆ ਕਿ ਇੱਕ ਰੁਪਏ ਦੀ ਪੱਗ ਲਈ, ਅੱਜ ਦੋ ਰੁਪਏ ਦਾ ਕੁੜਤਾ ਲਿਆ।
ਓਕੇ। ਹੂੰ।
ਮਤਲਬ ਪੁਰਾਣੀਆਂ ਚੀਜ਼ਾਂ ਵੀ ਸੰਭਾਲ ਕੇ ਰੱਖੀਆਂ। ਇੱਕ ਸਾਡੀ ਡਾਇਰੀ ਹੈ ਜਿਹ 'ਚ ਪੂਰੇ ਖਾਨਦਾਨ ਦੇ ਬਰਥ ਡੇਟ ਲਿਖੇ ਹੋਏ ਆ।
ਓਕੇ।
ਉਹ 'ਚ ਇਹ ਵੀ ਲਿਖਿਆ ਹੋਇਆ ਜਦੋਂ ਵੀ ਕੋਈ ਵੀ ਆਪਣੇ ਇੰਡੀਆ 'ਚ ਬੰਬ ਬਲਾਸਟ ਵਗੈਰਾ ਹੁੰਦਾ, ਕੋਈ ਵੀ ਇੱਦਾਂ ਦੀ ਨਿਊਜ਼ ਜਿਹੜੀ ਯਾਦ ਰੱਖਣੀ ਆ, ਉਹ ਵੀ ਪੜਨਾਨਾ ਜੀ ਨੇ ਉਹ 'ਚ ਲਿਖੀ ਹੋਈ ਹੈ।
ਹੂੰ। ਅੱਛਾ, ਉਹਦੇ ਚ ਨੋਟ ਕੀਤੇ ਹੋਣੇ ਵੀ ਇਸ ਅ, ਦਿਨ ਆਹ ਗੱਲ ਹੋਈ ਸੀ।
ਹਾਂਜੀ, ਉਹ ਸਾਰਾ ਉਹ ਨੋਟ ਕਰਕੇ ਲਿਖਦੇ ਸੀ, ਉਹਨਾਂ ਦੀ ਆਦਤ ਸੀ। ਹੁਣ ਵੀ ਮੇਰਾ ਵੀਰਾ, ਮਾਮਾ ਜੀ ਦਾ ਬੇਟਾ, ਉਹ ਕੰਟੀਨਿਊ ਕਰਦਾ, ਕਿਸੇ ਦਾ ਵੀ ਨਵਾਂ ਵੀ ਸਾਡੇ ਨਾਨਕੇ ਪਰਿਵਾਰ 'ਚ ਬਰਥ ਹੁੰਦਾ, ਉਹ ਲਿਖਦਾ ਆ ਕਿ ਹੁਣ ਇਹਦਾ।
ਹੂੰ। ਉਹ ਲਿਖਦੇ ਆ।
ਹਾਂਜੀ।
ਤੇ ਤੁਹਾਡਾ ਨਾਮ ਵੀ ਉਸ ਡਾਇਰੀ ਵਿੱਚ ਲਿਖਿਆ ਗਿਆ ਸੀਗਾ, ਅ, ਮੇਰੇ ਧਿਆਨ ਚ ਨਹੀਂ ਆ ਰਿਹਾ ਕਿ ਘੋੜਿਆਂ ਵਾਲੇ ਹਨਾ,
ਹਾਂਜੀ, ਚੈਲਸੀਆ ਗਿਰੀ ਨਾਮ ਰੱਖਿਆ ਸੀ ਪੜਨਾਨਾ ਜੀ ਨੇ।
ਚੈਲਸੀਆ ਗਿਰੀ।
ਹਾਂਜੀ।
ਚੈਲਸੀਆ ਗਿਰੀ ਕਿਵੇਂ ਉਹਨਾਂ ਦੇ ਮਨ ਚ ਆਇਆ ਕਿ ਇਹ ਨਾਂ ਰੱਖਿਆ ਜਾਵੇ?
ਮਤਲਬ ਜਦੋਂ ਮੇਰਾ ਬਰਥ ਹੋਇਆ ਸੀ, ਥੋੜ੍ਹੀ ਮੈਂ ਗੋਰੀ ਜ਼ਿਆਦਾ ਸੀ, ਬਰਾਊਨ ਹੇਅਰ ਹੈ ਨਾ, ਅਤੇ ਇੱਕ ਉਸ ਟਾਈਮ ਫੋਰਨਰ ਆਈ ਹੋਈ ਸੀ ਆਪਣੇ ਇੱਧਰ ਵਿਜ਼ਿਟ ਕਰਨ, ਕੋਈ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਬੇਟੀ ਸੀ।
ਹੂੰ। ਜੀ।
ਤਾਂ ਫਿਰ ਥੋੜ੍ਹਾ ਜਿਹਾ ਵੀ ਨਿਊਜ਼ ਜ਼ਿਆਦਾ ਪੜ੍ਹਦੇ ਸੀ ਉਹ, ਤਾਂ ਉਹਨਾਂ ਨੂੰ ਵੀ ਲੱਗਿਆ ਵੀ ਹਾਂ ਮੈਂ ਇਹ ਇਹ ਨਾਮ ਰੱਖਾਂ ਕਿ ਮੇਰੀ ਜਿਹੜੀ ਹੈਗੀ ਆ ਦੋਹਤੀ ਆ ਵੀ ਉਹ ਵੀ ਉਹਨਾਂ ਵਾਂਗੂ ਲੱਗਦੀ ਆ।
ਹੂੰ। ਨਾਮ ਤੋਂ ਅੱਛਾ ਲੱਗਿਆ। ਓਕੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਉਸ ਨਾਮ ਨਾਲ ਜਾਣਿਆ ਜਾਂਦਾ ਜਾਂ ਹੁਣ ਨਾਮ ਫਿਰ ਹੋਰ ਲਿਆ ਜਾਂਦਾ?
ਨਹੀਂ, ਨਾਮ ਮੇਰੇ ਬਹੁਤ ਲਏ ਜਾਂਦੇ ਨੇ ਨਾਨਕੀ, ਮਤਲਬ ਮੁਸਕਾਨ ਕਹਿ ਕੇ ਕੋਈ ਨਹੀਂ ਬੁਲਾਉਂਦਾ, ਬਟ ਜਿਹੜੇ ਵੀ ਪੁਰਾਣੇ ਬਜ਼ੁਰਗ ਨੇ, ਪੜਨਾਨਾ ਜੀ ਦੇ ਫਰੈਂਡਸ ਜਾਂ ਨਾਨਾ ਜੀ ਦੇ ਫਰੈਂਡਸ ਹੈ ਨਾ, ਵੀ ਘਰਾਂ 'ਚੋਂ, ਉਹ ਹਜੇ ਵੀ ਮੈਨੂੰ ਕੁਝ ਕੁਝ ਕਹਿ ਕੇ ਬੁਲਾਉਂਦੇ ਨੇ।
ਹੂੰ। ਹੂੰ।
ਜਿਵੇਂ ਮੇਰੀ ਭੂਆ ਨਾਨੀ ਆ, ਉਹ ਮੈਨੂੰ ਕਹਿ ਕੇ ਬੁਲਾਉਂਦੀ ਆ।
ਓਕੇ, ਉਹ ਕਹਿੰਦੇ ਨੇ ਹਜੇ ਵੀ।
ਹਾਂਜੀ।
ਮੁਸਕਾਨ ਤੁਹਾਡਾ ਨਾਮ ਹੈ, ਮੁਸਕਾਨ ਦੇ ਨਾਲ ਨਾਲ ਗੁੱਸਾ ਕਿੰਨਾ ਕੁ ਆ ਤੁਹਾਡੇ 'ਚ?
ਗੁੱਸਾ ਮੈਨੂੰ ਮਤਲਬ ਇੱਕਦਮ ਆਉਂਦਾ, ਲੈਵਲ ਹਾਈ ਹੁੰਦਾ ਆ, ਅਤੇ ਦੋ ਮਿੰਟ ਬਾਅਦ ਮੈਂ ਇਹ ਸੋਚਦੀ ਹਾਂ ਮੈਂ ਇਹ ਬੋਲੀ ਕਿਉਂ, ਫਿਰ ਮੈਂ ਰੋਣ ਵੀ ਬਹਿ ਜਾਂਦੀ ਕਈ ਵਾਰ।
ਕੀ ਫੀਲ ਹੋ ਜਾਂਦਾ?
ਕਈ ਵਾਰ ਮੈਂ ਰੋ ਵੀ ਪੈਂਦੀ ਹਾਂ ਵੀ ਮੈਂ ਗੁੱਸਾ ਕਿਉਂ ਕੀਤਾ।
ਸਭ ਤੋਂ ਵੱਧ ਗੁੱਸਾ ਕਿੱਥੇ ਕਰਦੇ ਹੋ?
ਮਤਲਬ ਮੇਰੇ ਬ੍ਰਦਰ 'ਤੇ ਜ਼ਿਆਦਾ ਹੁੰਦਾ, ਉਹ ਮੈਨੂੰ ਛੇੜਦਾ ਰਹਿੰਦਾ।
ਛੋਟਾ ਕਰਕੇ?
ਉਹ ਜ਼ਿਆਦਾਤਰ ਛੇੜਦਾ ਰਹਿੰਦਾ। ਉਹਨੇ ਜੇ ਮੈਂ ਕਹਿ ਤਾ ਅੱਜ ਦਿਨ ਆ, ਉਹਨੇ ਕਹਿਣਾ ਰਾਤ ਆ।
ਓਕੇ, ਇਸ ਤਰੀਕੇ ਨਿੱਕੀ ਨਿੱਕੀ ਨੋਕ ਝੋਕ ਹੈ। ਅੱਛਾ, ਇਸ ਤੋਂ ਇਲਾਵਾ ਅ, ਤੁਹਾਡੇ ਸ਼ੌਂਕ ਦੀ ਗੱਲ ਕਰਦੇ ਹੋ, ਤੁਸੀਂ ਘੋੜਿਆਂ ਦਾ ਅ, ਬੜੀ ਮੁਹੱਬਤ ਕਰਦੇ ਹੋ, ਜਾਨਵਰ ਰੱਖੇ ਹੋਏ ਨੇ, ਬਿੱਲਾ ਰੱਖਿਆ ਹੋਇਆ ਘਰੇ ਹਨਾ, ਚੁਰਚੁਰੇ ਰੱਖੇ ਹੋਏ ਆ। ਇਹ ਕਿਵੇਂ ਅ, ਬਣਦਾ ਇੱਧਰ ਜਾਣੀ ਕਿ ਰੁਝਾਨ ਤੁਹਾਡਾ ਜਾਨਵਰਾਂ ਵੱਲ?
ਜਾਨਵਰਾਂ ਦਾ ਇਹ ਸੀ ਕਿ ਪਾਪਾ ਨੇ ਪਹਿਲਾਂ ਤੋਂ ਰੱਖੇ ਹੋਏ ਸੀ ਮੇਰੇ ਬਰਥ ਟਾਈਮ ਤੋਂ ਪਹਿਲਾਂ, ਕਿ ਮੇਰੇ ਬਚਪਨ ਦੇ ਦੋਸਤ ਬਣੇ ਜਾਨਵਰ ਆ, ਕਿ ਪੁਰਾਣੀਆਂ ਫੋਟੋਸ ਮੇਰੇ ਕੋਲ ਪਈਆਂ, ਇੱਕ ਹਿਰਨ ਹੁੰਦੀ ਸੀ, ਇੱਕ ਡੋਗ ਹੁੰਦਾ ਸੀ, ਇੱਕ ਬੱਕਰਾ ਹੁੰਦਾ ਸੀ ਅਤੇ ਇੱਕ ਘੋੜਾ ਹੁੰਦਾ ਸੀ।
ਹੂੰ। ਹੂੰ। ਓਕੇ।
ਮੈਂ ਨਿੱਕੇ ਹੁੰਦੇ ਖੇਡਣਾ ਹੀ ਉਹਨਾਂ ਨਾਲ ਹੁੰਦਾ ਸੀਗਾ।
ਹੂੰ।
ਅਤੇ ਵੀ ਉੱਥੇ ਹੀ ਬਸ ਇੱਦਾਂ ਰਿਹਾ ਕਿ ਹਾਂ ਇੱਕ ਟਾਈਮ ਇਹ ਆ ਵੀ ਘਰੇ ਸਿਰਫ ਇੱਕ ਡੋਗ ਰਹਿੰਦੀ ਸੀ ਸਾਡੇ, ਪੱਗ, ਬਟ ਜਾਨਵਰ ਕਦੇ ਘਰੋਂ ਨਹੀਂ ਗਏ। ਵੀ ਜਦੋਂ ਦਾ ਮੈਂ ਹਾਂਜੀ ਕੁਝ ਨਾ ਕੁਝ ਤਾਂ ਰਿਹਾ ਆ।
ਓਕੇ, ਕੁਛ ਨਾ ਕੁਛ ਤਾਂ ਰਿਹਾ।
ਸਾਡੇ ਕੋਲ ਪਹਿਲਾਂ ਇੱਕ ਪੱਗ ਸੀ, ਅੱਠ ਸਾਲ ਉਹ ਰਹੀ, ਫਿਰ ਉਦੋਂ ਉਹਦੀ ਡੈਥ ਹੋ ਗਈ, ਤਾਂ ਉਦੋਂ ਬਾਅਦ 'ਚ ਇੱਕ ਹੋਰ ਪੱਗ ਲਿਆਂਦੀ, ਸੇਮ ਨਾਮ ਰੱਖਿਆ ਉਸਦਾ, ਉਹ ਵੀ ਪੰਜ ਸਾਲ ਰਹੀ।
ਹੂੰ। ਓਕੇ। ਓਕੇ, ਇਸ ਇਸ ਵਕਤ ਕੀ ਕੁਝ ਹੈ ਤੁਹਾਡੇ ਕੋਲੇ?
ਆਪਣੇ ਕੋਲ ਇੱਕ ਕੈਟ ਆ ਅਮੈਰੀਕਨ short ਹੇਅਰ ਅਤੇ ਇੱਕ ਜਰਮਨ ਸ਼ੈਫਨ ਡੋਗ ਆ ਅਤੇ ਇੱਕ ਆਪਣੇ ਕੋਲ ਆਪਣੇ ਘੋੜੇ ਹੋ ਗਏ, ਗਾਂ ਹੋ ਗਈ, ਚੁਰਚੁਰੇ, ਕੁੱਕੜ, ਕਬੂਤਰ ਅਤੇ ਬੱਤਖ ਇੱਕ ਆਪਾਂ ਨੂੰ ਮਿਲੀ ਸੀ।
ਖਰਗੋਸ਼ ਵੀ ਹੈ।
ਹਾਂਜੀ, ਖਰਗੋਸ਼ ਵੀ ਹੈ।
ਤੇ ਇਹ- ਇਹਨਾਂ ਨੂੰ, ਇੰਨੇ ਜਾਨਵਰਾਂ ਨੂੰ ਸਾਂਭਣਾ ਕੋਈ ਦਿੱਕਤ ਨਹੀਂ ਹੁੰਦੀ? ਇੱਕ ਜੇ ਮਿੰਨੀ ਜੂ ਕਹਿ ਦਈਏ ਤਾਂ ਤੁਸੀਂ ਉਹ ਬਣਾਈ ਬੈਠੇ ਹੋ ਨਾ।
ਮੇਰੇ ਸਾਰੇ ਫਰੈਂਡਸ ਕਹਿੰਦੇ ਨੇ ਜ਼ਿਆਦਾਤਰ ਵੀ ਤੂੰ ਤਾਂ ਜ਼ੂ ਹੀ ਖੋਲ੍ਹਣੀ ਆ ਇੱਥੇ। ਮੈਂ ਕਿਹਾ ਹਜੇ ਹੋਰ ਲੈ ਕੇ ਆਉਣੇ ਨੇ। ਮਤਲਬ ਇਹ ਹੁੰਦਾ ਨਾ ਵੀ ਹੁਣ ਜਿਵੇਂ ਵੀ ਇਹ ਹੁੰਦਾ ਸਾਡੀ ਡੋਗ ਥੋੜ੍ਹਾ ਜਿਹਾ ਵੀ ਐਗਰੈਸਿਵ ਹੋ ਜਾਂਦੀ ਆ, ਤਾਂ ਉਹਦਾ ਟਾਈਮ ਅਲੱਗ, ਫਿਰ ਦੂਸਰਿਆਂ ਦਾ ਟਾਈਮ ਅਲੱਗ, ਵੀ ਦੂਸਰੇ ਜਾਨਵਰ ਸਾਰਾ ਦਿਨ ਖੁੱਲ੍ਹੇ ਰਹਿੰਦੇ, ਉਹ ਰਾਤ ਨੂੰ ਖੁੱਲ੍ਹੀ ਰਹਿੰਦੀ ਹੈ ਫਿਰ।
ਓਕੇ, ਟਾਈਮ ਉਹਨਾਂ ਦੀ ਸ਼ਿਫਟ ਚੇਂਜ ਹੋ ਜਾਂਦੀ ਹੈ।
ਹਾਂਜੀ, ਫਿਰ ਬਸ ਉਸ ਅਕੋਰਡਿੰਗ ਦੇਖਦੇ ਹਾਂ।
ਤੇ ਮੈਂ ਅ, ਨਾਮ ਵੀ ਦੇਖ ਰਿਹਾ ਸੀ, ਤੁਸੀਂ ਸਾਰੇ ਜਾਨਵਰਾਂ ਦੇ ਨਾਮ ਵੱਖਰੇ ਵੱਖਰੇ, ਘੋੜੇ ਦੀ ਗੱਲ ਜੋਹੇਬ ਸਿੱਧੂ ਹਨਾ, ਇਹ ਇਹ ਨਾਮ ਤੁਸੀਂ ਅ, ਕਿੱਥੋਂ ਸੋਚ ਕੇ ਲਿਆਂਦੇ ਕਿ ਜੋ ਜੋਹੇਬ ਇੱਕ ਉਰਦੂ ਦਾ ਲਫ਼ਜ਼ ਲੱਗਦਾ ਮੈਨੂੰ।
ਹਾਂਜੀ, ਇਹ ਉਰਦੂ ਦਾ ਲਫ਼ਜ਼ ਹੈ, ਇਹਦਾ ਮਤਲਬ ਹੈ ਰਾਜਾ।
ਓਕੇ, ਜੋਹੇਬ ਦਾ ਮਤਲਬ ਰਾਜਾ।
ਹਾਂਜੀ।
ਪੰਜਾਬੀ ਚ ਰੱਖਦੇ ਤਾਂ ਹੋਰ ਹੀ ਲੱਗਣਾ ਸੀ ਨਾ ਰਾਜਾ।
ਨਹੀਂ, ਮੈਨੂੰ ਇੱਕ ਇਹ ਸੀਗਾ ਨਾ, ਵੈਸੇ ਉਹਦਾ ਨਾਮ ਜ਼ੋਰਾ ਰੱਖਿਆ ਸੀ, ਬਟ ਮੈਨੂੰ ਥੋੜ੍ਹੀ ਸੀ ਡਿਫਰੈਂਟ ਜਿਹਾ ਰੱਖਾਂ ਮੈਂ ਨਾਮ, ਤਾਂ ਫਿਰ ਇੱਕ ਉਹਨੂੰ ਮੈਨੂੰ ਇਹ ਵੀ ਸੀ ਇਹਨੂੰ ਵੀ ਨਾ ਔਖਾ ਹੋਵੇ ਨਾਮ ਚੇਂਜ ਕਰਦੇ ਵੀ ਜ਼ੋਰੇ 'ਤੇ ਗਿੱਝਿਆ ਹੋਇਆ, ਅਤੇ ਬਾਅਦ 'ਚੋਂ ਫਿਰ ਉਹ ਜ਼ੋਹੇਬ ਉਹਦੇ ਨਾਲ ਮਿਲਦਾ ਜੁਲਦਾ ਲੱਭਿਆ।
ਓਕੇ। ਹੂੰ ਹੂੰ ਮਿਲਦਾ ਜੁਲਦਾ ਸੀਗਾ। ਤੇ ਦੂਸਰੇ ਜਿੱਦਾਂ ਅ, ਦੇਖ ਰਿਹਾ ਮੈਂ ਚਾਰ ਪੰਜ ਘੋੜੇ ਰੱਖੇ ਹੋਏ ਨੇ, ਇਹਨਾਂ ਤੇ ਫਿਰ ਰਾਈਡਿੰਗ ਵਗੈਰਾ ਵੀ ਕਰਦੇ ਹੋ?
ਜੀ। ਹਾਂਜੀ, ਰਾਈਡਿੰਗ ਆਪਾਂ ਜ਼ੋਹੇਬ ਤੋਂ ਬਿਨਾਂ ਬਾਕੀ ਤਿੰਨਾਂ ਦੇ ਕਰਵਾਉਂਦੇ ਨੇ ਰਾਈਡਿੰਗ। ਬਟ ਨਹੀਂ, ਜ਼ੋਹੇਬ ਹਜੇ ਛੋਟਾ ਆ, ਉਹ ਚਾਲ ਹੀ ਨਹੀਂ ਪਿਆ।
ਜ਼ੁਹੇਬ ਤੋਂ ਡਰਦੇ ਹੋ?
ਜਦੋਂ ਪਿਆਊ ਪਊਗਾ ਉਦੋਂ ਵੀ ਆਪਾਂ ਦੇਖਾਂਗੇ।
ਹੂੰ।
ਬਾਕੀ ਉਹ ਥੋੜ੍ਹਾ ਐਗਰੈਸਿਵ ਵੱਧ ਆ।
ਓਕੇ।
ਵੀ ਮੈਨੂੰ ਡਰ ਉਹਦੇ ਤੋਂ ਘੱਟ ਲੱਗਦਾ, ਬਾਕੀ ਸਾਰੇ ਉਹ ਤੋਂ ਡਰਦੇ ਆ, ਕਿਉਂਕਿ ਉਹ ਮੇਰਾ ਕਰਦਾ, ਮੈਂ ਉਹਨੂੰ ਕੁਝ ਨਾ ਕੁਝ ਖਵਾਉਂਦੀ ਪੀਂਦੀ ਰਹਿੰਦੀ ਹਾਂ।
ਓਕੇ।
ਹਾਂਜੀ।
ਤੇ ਜਿ- ਜਿੱਦਾਂ ਤੁਸੀਂ ਅ, ਜ਼ੁਹੇਬ ਦੀ ਗੱਲ ਕੀਤੀ ਕਿ ਅ, ਕਰਾਂਗੇ, ਡਰ ਲੱਗਦਾ ਉਹਦੇ ਚਲਾਉਣ ਤੋਂ, ਹੋਰ ਵੀ ਹੈ ਜਾਨਵਰ ਜਿਹਦੇ ਤੋਂ ਐਂ ਡਰ ਝਿਜਕਦੇ ਹੋਵੋ?
ਨਹੀਂ, ਮੈਂ ਡਰਦੀ ਤਾਂ ਦੇਖੋ ਇਹ ਮੈਂ ਮਤਲਬ ਮੇਰਾ ਮੇਨ ਮੋਟਿਵ ਇਹ ਨਹੀਂ ਵੀ ਹਾਂ ਮੈਂ ਇਹ ਦਿਖਾਵਾਂ ਵੀ ਕੁੜੀ ਕਿੰਨੀ ਦਲੇਰ ਆ, ਜਾਨ ਵੀ ਘੋੜੇ ਰੱਖੇ ਆ। ਮੇਰਾ ਇਹਨਾਂ ਨਾਲ ਪਿਆਰ ਆ, ਡਰਦੀ ਮੈਂ ਜ਼ਰੂਰ ਆ, ਬਟ ਇਹ ਹੁੰਦਾ ਮੇਰਾ ਡਰ ਉਦੋਂ ਨਿਕਲ ਜਾਂਦਾ ਜਦੋਂ ਜਾਂ ਤਾਂ ਇਹਨਾਂ ਨੂੰ ਸਵਾਰਨਾ ਹੁੰਦਾ, ਨਵਾਉਣਾ ਹੁੰਦਾ, ਅਤੇ ਜਾਂ ਇਹਨਾਂ ਨੂੰ ਕੁਝ ਖਾਣ ਨੂੰ ਵੀ ਮੈਨੂੰ ਇਹ ਹੁੰਦਾ ਵੀ ਹੁਣ ਮੈਨੂੰ ਹੀ ਪਾਉਣਾ ਪੈਣਾ, ਕੋਈ ਹੋਰ ਨਹੀਂ ਆਉਣਾ।
ਹੂੰ ਹੂੰ। ਓਕੇ।
ਵੀ ਊਂ ਜਿਹੜਾ ਕੰਮ ਮੈਨੂੰ ਪਤਾ ਕਿਸੇ ਹੋਰ ਨੇ ਕਰ ਲੈਣਾ, ਉੱਥੇ ਮੈਂ ਡਰ
ਅੰਦਰੋਂ ਮੁਸਕਾਨ ਡਰਪੋਕ ਹੈ।
ਡਰਪੋਕ ਮੈਂ ਬਹੁਤ ਆ, ਮਤਲਬ ਜਿੱਥੇ ਮੈਨੂੰ ਇਹ ਆ ਵੀ ਹਾਂ ਸਰਦਾ ਨਹੀਂ ਆ, ਉੱਥੇ ਪਤਾ ਨਹੀਂ ਕਿੱਥੋਂ ਦਲੇਰੀ ਆ ਜਾਂਦੀ।
ਹੂੰ।
ਨਵਾਉਣ ਵੇਲੇ ਮੈਨੂੰ ਐਂ ਹੁੰਦਾ ਮੈਂ ਇਹਨਾਂ ਨੂੰ ਚਮਕਾ ਦਾਂ, ਉਦੋਂ ਦਲੇਰੀ ਆ ਜਾਂਦੀ ਆ।
ਓਕੇ। ਤੇ ਉਹ ਉਹ ਰਾਈਡਿੰਗ ਵੇਲੇ ਥੋੜਾ ਜਿਹਾ ਝਿਜਕਦੇ ਹੋ?
ਮੈਨੂੰ ਮੈਂ ਹਰ ਚੀਜ਼ ਮਤਲਬ ਕੋਈ ਵੀ ਚੀਜ਼ ਹੈ ਨਾ, ਨਿੱਕੀ ਜਿਹੀ ਵੀ ਚੀਜ਼ ਆ ਵੀ ਜਿਹੜੀ ਚੀਜ਼ ਮੈਂ ਫਸਟ ਟਾਈਮ ਕਰਨੀ ਆ, ਮੈਂ ਉਹ ਤੋਂ ਝਿਜਕਦੀ ਆ। ਬਟ ਜਦੋਂ ਮੈਂ ਮੈਨੂੰ ਇਹ ਹੁੰਦਾ ਜਦੋਂ ਮੈਂ ਪਰਫੈਕਟ ਹੋ ਗਈ ਉਦੋਂ ਨਹੀਂ, ਹਜੇ ਮੈਂ ਰਾਈਡਿੰਗ 'ਚ ਪਰਫੈਕਟ ਨਹੀਂ ਹੋਈ, ਜਿੱਦੇ ਪਰਫੈਕਟ ਹੋ ਗਈ ਉਦੇ ਡਰ ਨਿਕਲ ਜੂਗਾ।
ਓਕੇ। ਓਕੇ। ਇੱਕ ਹੋਰ ਚੀਜ਼ ਮੈਂ ਜਿੱਦਾਂ ਆਂਟੀ ਦੱਸ ਰਹੇ ਸੀ ਕਿ ਬੜੇ ਆ ਤੁਹਾਡਾ ਵੱਖਰਾ ਜਿਹਾ ਨੇਚਰ ਹੈ, ਪੰਜਾਬੀ ਕਲਚਰ ਬਾਰੇ ਤੁਸੀਂ ਗੱਲ ਕੀਤੀ, ਕਿੱਸਿਆਂ ਬਾਰੇ ਗੱਲ ਕੀਤੀ, ਤਾਂ ਮੈਨੂੰ ਇਹ ਵੀ ਪਤਾ ਲੱਗਿਆ ਸੀ ਤੁਸੀਂ ਰਾਈਟਰ ਵੀ ਬਣਨਾ ਚਾਹੁੰਦੇ ਹੋ।
ਮੈਨੂੰ ਮੇਨ ਇਹ ਹੁੰਦਾ ਵੀ ਸ਼ਾਇਰੀ ਵਗੈਰਾ ਤਾਂ ਥੋੜ੍ਹੀ ਜਿਵੇਂ ਆਪਾਂ ਕਰ ਹੀ ਲੈਂਦੇ, ਵੀ ਪੋਇਮ ਇੱਕ ਮੇਰੀ ਮਾਂ 'ਤੇ ਲਿਖੀ ਹੋਈ ਹੈ ਪੋਇਮ, ਮਿੱਟੀ ਦੀ ਮੂਰਤ, ਅਤੇ ਮਤਲਬ ਥੋੜ੍ਹੀਆਂ ਪੋਇਮਸ ਲਿਖਣ ਦਾ ਵੀ ਸ਼ੌਂਕ ਆ, ਬਟ ਇਹ ਹੁੰਦਾ ਕਿ ਹੁਣ ਮੇਰਾ ਪੇਂਟਿੰਗ 'ਚ ਜ਼ਿਆਦਾ ਟਾਈਮ ਲੰਘ ਜਾਂਦਾ ਅਤੇ ਜਾਨਵਰਾਂ 'ਚ, ਅਤੇ ਹੁਣ ਮੇਰਾ ਇਹ ਆ ਕਿ ਮੈਂ ਉਰਦੂ ਸਿੱਖਾਂ ਚੰਗੀ ਤਰ੍ਹਾਂ ਅਤੇ ਫਿਰ ਪੋਇਟਰੀ ਕਰਿਆ ਕਰੀਏ।
ਲੋਕ ਇੰਗਲਿਸ਼ ਸਿੱਖ ਰਹੇ ਆ, ਤੁਸੀਂ ਉਰਦੂ ਵੱਲ ਜਾ ਰਹੇ ਹੋ।
ਆਪਾਂ ਫਿਰ ਡਿਫਰੈਂਟ ਕਰਾਂਗੇ। ਇੰਗਲਿਸ਼ ਦਾ ਵੀ ਇਹ ਹੈ ਨਾ, ਮਤਲਬ ਮੇਰੇ ਨਾਲ ਕੋਈ ਬਹੁਤ ਇੱਦਾਂ ਦੇ ਆ ਜਿਨ੍ਹਾਂ ਨੂੰ ਇਹ ਲੱਗਦਾ ਆਪਾਂ ਇੰਗਲਿਸ਼ ਬੋਲਾਂਗੇ ਆਪਣਾ ਇੰਪ੍ਰੈਸ਼ਨ ਬਹੁਤ ਚੰਗਾ ਪਊਗਾ। ਮੇਰੇ ਨਾਲ ਕੋਈ ਇੰਗਲਿਸ਼ 'ਚ ਗੱਲ ਕਰਦਾ, ਮੈਨੂੰ ਚੀਜ਼ ਸਮਝ ਆਉਂਦੀ ਹੈ, ਓਬਵੀਅਸ ਆ ਕਿ ਆਪਾਂ ਇੰਨੀ ਸਟੱਡੀ ਕੀਤੀ ਆ, ਆਪਾਂ ਨੂੰ ਇਹ ਤਾਂ ਹੈ ਨਹੀਂ ਵੀ ਕੁਝ ਆਉਂਦਾ ਨਹੀਂ, ਬਟ ਮੈਂ ਉਹਨਾਂ ਨੂੰ ਜਾਣ ਕੇ ਪੰਜਾਬੀ 'ਚ ਜਵਾਬ ਦਿੰਦੀ ਹਾਂ ਕਿ ਉਹ ਪੰਜਾਬੀ 'ਚ ਉੱਤਰ ਕੇ ਗੱਲ ਕਰਨ ਮੇਰੇ ਨਾਲ।
ਓਕੇ, ਇਹ ਜਾਣ ਬੁੱਝ ਕੇ।
ਹਾਂਜੀ, ਕਿਉਂਕਿ ਮੈਂ ਪੰਜਾਬੀ ਜਿਹੜੀ ਆਪਣੀ ਬੋਲੀ ਹੈਗੀ ਆ, ਆਪਾਂ ਦੂਸਰੀ ਬੋਲੀ ਕਿਉਂ ਬੋਲੀਏ? ਮੈਂ ਪੰਜਾਬੀ ਜ਼ਿਆਦਾਤਰ ਬੋਲ ਕੇ ਖੁਸ਼ ਹਾਂ। ਆਪਣੇ ਮੇਲੇ 'ਤੇ ਵੀ ਆਪਣੇ ਜਦੋਂ ਫਲੈਕਸ ਲੱਗਣੀ ਸੀ, ਮੈਂ ਇੰਗਲਿਸ਼ ਦਾ ਬਾਅਦ 'ਚੋਂ ਲਿਖਵਾਇਆ, ਪਹਿਲਾਂ ਪੰਜਾਬੀ ਦਾ ਲਿਖਾਇਆ। ਮਤਲਬ ਵੀਰਾ ਕਹਿੰਦਾ ਸੀ ਪਹਿਲਾਂ ਇੰਗਲਿਸ਼ 'ਚ ਹੀ ਲਿਖਵਾ ਦੇ, ਮੈਂ ਕਿਹਾ ਨਹੀਂ, ਆਪਾਂ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਪੰਜਾਬੀ ਆਉਂਦੀ, ਆਪਾਂ ਪੰਜਾਬੀ ਨੂੰ ਅੱਗੇ ਰੱਖਣਾ।
ਭੈਣੇ, ਕਿਵੇਂ ਸੋਚਦੇ ਹੋ, ਇੱਕ ਆਪਾਂ ਥੋੜ੍ਹਾ ਵਿਸ਼ੇ ਤੋਂ ਜੇ ਅਲੱਗ ਗੱਲ ਕਰੀਏ ਕਿ ਜਿੱਦਾਂ ਅੱਜ ਕੱਲ੍ਹ ਦਾ ਜਿਹੜਾ ਟਰੈਂਡ ਹੋ ਗਿਆ ਇੰਗਲਿਸ਼ ਦਾ, ਇੰਗਲਿਸ਼ ਸਪੀਕਿੰਗ ਕਰ ਲਓ, ਆਈਲੈਟਸ ਕਰ ਲਓ, ਪਲੱਸ ਟੂ ਕੀਤੀ, ਆਈਲੈਟਸ ਕੀਤੀ, then ਬਾਹਰ, ਉਸ ਤੋਂ ਬਾਅਦ ਪੰਜਾਬ ਨੂੰ ਜੇ ਸਾਂਭਣ ਦੀ ਗੱਲ ਕਰੀਏ ਤਾਂ ਬਹੁਤ ਮੁਸ਼ਕਲ ਹਾਲਾਤ ਲੱਗਦੇ ਨੇ।
ਹਾਂਜੀ, ਇਹ ਤਾਂ ਹੈ। ਮਤਲਬ ਇੱਕ ਤਾਂ ਹੁੰਦਾ ਨਾ ਕਿ ਕਈ ਜਿਹੜੇ ਜਾਣੇ ਨੇ ਉਹ ਜਿਵੇਂ ਘਰ ਦੇ ਹਾਲਾਤ, ਜਾਂ ਕਈ ਜਾਣੇ ਜਾਂਦੇ ਆ ਸਟੱਡੀ ਲਈ, ਬਟ ਕੁਝ ਕੁ ਇੱਦਾਂ ਹੈ ਕਿ ਜਿਨ੍ਹਾਂ ਨੇ ਇਹ ਸੋਚ ਲਿਆ ਹਜੇ ਨਾਈਨਥ ਏਟਥ ਕਰ ਰਹੇ ਹੁੰਦੇ ਨੇ, ਪਲੱਸ ਟੂ ਬਾਅਦ ਆਇਲਸ ਕਰਕੇ ਜਾਣਾ ਹੈ, ਵੀ ਇਹ ਸੌਖਾ ਤਰੀਕਾ ਉਹਨਾਂ ਨੇ ਲੱਭ ਲਿਆ ਮੇਰੇ ਅਕੋਰਡਿੰਗ। ਮਤਲਬ ਸਾਰਿਆਂ ਲਈ ਨਹੀਂ, ਜਿਨ੍ਹਾਂ ਨੇ ਹਾਂ ਆਪਦੀ ਲਾਈਫ 'ਚ ਕੁਝ ਕਰਨਾ ਉਹਨਾਂ ਲਈ ਹੈ, ਬਟ ਜ਼ਿਆਦਾਤਰ ਆਪਣੇ ਸਹੀ ਗੱਲ ਦੱਸਾਂ ਆਪਣੇ ਪਿੰਡਾਂ ਵਾਲੇ ਇੱਕ ਦੂਜੇ ਦੇ ਪਿੱਛੇ ਜ਼ਿਆਦਾ ਲੱਗਦੇ ਨੇ।
ਕੋਈ ਸ਼ੱਕ
ਅਤੇ ਮਤਲਬ ਮੇਰਾ ਇਹ ਆ ਵੀ ਤੁਸੀਂ ਹਜੇ ਟਰਾਈ ਤਾਂ ਕਰੋ। ਇੱਕ ਉਹਨਾਂ ਦਾ ਇਹ ਹੁੰਦਾ ਪੰਜਾਬ 'ਚ ਕੁਝ ਹੈ ਹੀ ਨਹੀਂ, ਪਲੱਸ ਟੂ ਕਰਕੇ ਉਹਨਾਂ ਨੇ ਪਲੱਸ ਟੂ ਕਰਕੇ ਆਇਲਸ ਕਰ ਲਈ, ਕੁਝ ਟਰਾਈ ਤਾਂ ਕੀਤਾ ਹੀ ਨਹੀਂ ਜ਼ਿੰਦਗੀ ਦੇ ਵਿੱਚ।
ਨਹੀਂ। ਪੰਜਾਬ 'ਚ ਫਿਰ ਮਿਲੂਗੀ ਕੀ?
ਨਹੀਂ, ਪੰਜਾਬ 'ਚ ਆਪਣੇ ਜ਼ਿਆਦਾਤਰ ਬ ਇਹ ਜ਼ਿਆਦਾ ਗਵਰਨਮੈਂਟ ਜੋਬ ਕਰਨੀ ਚਾਹੁੰਦੇ ਨੇ ਅਤੇ ਜਾਂ ਫਿਰ ਬਾਹਰ, ਬਟ ਕੋਈ ਪ੍ਰਾਈਵੇਟ ਸੈਕਟਰ ਨੂੰ ਹਿਲਾਉਂਦਾ ਹੀ ਨਹੀਂ, ਕੋਈ ਆਪਦਾ ਬਿਜ਼ਨਸ ਸਟਾਰਟ ਕਰਨ ਬਾਰੇ ਨਹੀਂ ਸੋਚਦਾ। ਆਪਣੇ ਪੰਜਾਬ 'ਚ ਆਈਡੀਆ ਸਭ ਤੋਂ ਜ਼ਿਆਦਾ ਹੈ, ਆਪਣੇ ਕ੍ਰੀਏਟਿਵ ਲੋਕ ਪੰਜਾਬ 'ਚ ਸਭ ਤੋਂ ਜ਼ਿਆਦਾ ਹੈ।
ਜੀ
ਅਤੇ ਜਿਵੇਂ ਹੁਣ ਇੱਕ ਇੰਸਟਾਗ੍ਰਾਮ 'ਤੇ ਕਿ ਇੱਕ ਪੇਜ ਆ ਵਾਇਰਲ ਹੁੰਦਾ ਆ ਜ਼ਿਆਦਾ ਵੀਰੇ ਦਾ, ਅਤੇ ਉਹਨਾਂ ਨੇ ਡੇਅਰੀ ਫਾਰਮ ਖੋਲ੍ਹਿਆ ਹੋਇਆ, ਉਹ ਵੀ ਬਹੁਤ ਮੋਟੀਵੇਟ ਕਰਦੇ ਨੇ।
ਜੀ।
ਆਪਣੇ ਪੰਜਾਬ 'ਚ ਦਿਮਾਗ ਬਹੁਤ ਆ ਲੋਕਾਂ ਕੋਲ, ਸਾਰੇ ਮਤਲਬ ਕੋਈ ਨਾ ਕੋਈ ਜੁਗਾੜੀ ਬੰਦਾ ਘਰੇ ਮਿਲ ਜੂਗਾ, ਕਿਵੇਂ ਨਾ ਕਿਵੇਂ ਕੀਤਾ ਹੁੰਦਾ, ਬਟ ਉਹਨੂੰ ਮਤਲਬ ਇੱਕ ਨਾ ਉਹਨਾਂ ਨੇ ਸੌਖਾ ਤਰੀਕਾ ਲੱਭ ਲਿਆ ਬਾਹਰ ਜਾਣ ਦਾ, ਵੀ ਟਰਾਈ ਕਰਨਾ ਹੀ ਨਹੀਂ ਚਾਹੁੰਦੇ ਜਾਂ ਗਵਰਨਮੈਂਟ ਜੋਬ।
ਬਿਜ਼ਨਸਮੈਨ ਬਣਨ ਬਾਰੇ ਸੋਚਦੇ ਨਹੀਂ ਕਿ ਅਸੀਂ ਅੱਜ ਅਸੀਂ ਕਹਿੰਦੇ ਕਿ ਸਰਕਾਰ ਇੰਡਸਟਰੀਆਂ ਲਾਵੇ, ਪਰ ਇੰਡਸਟਰੀ ਦੇ ਮਾਲਕ ਬਾਹਰੋਂ ਹੋਣ, ਕੋਈ ਪੰਜਾਬ ਦਾ ਨਾ ਹੋਵੇ।
ਹਾਂਜੀ, ਬਹੁਤ ਘੱਟ ਸੋਚਦੇ ਨੇ ਰਿਸਕ ਲੈਣ ਬਾਰੇ ਆਪਣੇ ਪੰਜਾਬ 'ਚ ਵੀ ਬਿਜ਼ਨਸ ਕਣੀ ਨਾ। ਮਤਲਬ ਆਪਣੇ ਜਿਵੇਂ ਹੁਣ ਜਿਹੜੇ ਵੀ ਪੁਰਾਣੇ, ਮੈਂ ਤੁਹਾਨੂੰ ਸਹੀ ਦੱਸਾਂ ਕਿ ਜਿਹੜੀਆਂ ਆਪਣੀਆਂ ਚੀਜ਼ਾਂ, ਹੱਥ ਦੀਆਂ ਚੀਜ਼ਾਂ ਇੱਧਰੋਂ ਪੰਜਾਬ 'ਚੋਂ ਬਾਹਰ ਬਹੁਤ ਜ਼ਿਆਦਾ ਕੀਮਤ 'ਚ ਵਿਕਦੀਆਂ, ਪਰ ਆਪਣੇ ਪੰਜਾਬੀਆਂ ਨੂੰ ਕਦਰ ਕਦਰ ਹੀ ਨਹੀਂ।
ਬਿਲਕੁਲ।
ਜਿਵੇਂ ਹੁਣ ਆਹ ਬਾਗ ਹੋ ਗਏ, ਫੁਲਕਾਰੀਆਂ ਹੋ ਗਈਆਂ, ਐਵੇਂ ਹੀ ਪਈਆਂ ਨੇ ਆਪਣੇ ਇੱਥੇ, ਅਤੇ ਬਾਹਰ ਜੇ ਆਪਾਂ ਕੀਮਤ ਕਰਾਂਗੇ ਉਹਨਾਂ ਨੇ ਬਹੁਤ ਕੀਮਤ ਦੇਣੀ ਇਹਨਾਂ ਚੀਜ਼ਾਂ ਦੀ।
ਹੂੰ ਬਿਲਕੁਲ। ਹੂੰ
ਉਹਨੂੰ ਵੀ ਆਪਾਂ ਬਿਜ਼ਨਸ ਬਣਾ ਸਕਦੇ ਹਾਂ।
ਬਿਲਕੁਲ।
ਹਾਂਜੀ।
ਤੇ ਉਹ ਉਹ ਚੀਜ਼ ਵੱਲ ਜਾਣੀ ਕਿ ਪੰਜਾਬੀ ਧਿਆਨ ਹੀ ਨਹੀਂ ਦੇ ਰਹੇ ਵੀ ਅਸੀਂ ਇਦਾਂ ਵੀ ਕਰ ਸਕਦੇ ਹਾਂ ਨਾ।
ਹਾਂਜੀ, ਵੀ ਆਪਣੇ ਲੋਕ ਪਤਾ ਕੀ ਹੈ ਵੀ ਜੋ ਮਸ਼ੀਨੀ ਚੀਜ਼ਾਂ ਆ ਗਈਆਂ ਉਹਨਾਂ ਕਣੀ ਜ਼ਿਆਦਾ ਹੁੰਦੇ ਨੇ, ਬਟ ਬਾਹਰਲਿਆਂ ਨੂੰ ਆਪਣੇ ਹੱਥ ਦੀ ਕੀਮਤ ਪਤਾ ਆ।
ਤੇ ਬਟ ਆਪਾਂ ਵੀ ਆਪਾਂ ਨੂੰ ਇਹ ਲੱਗਦਾ ਵੀ ਆਪਾਂ ਇਹ ਕਰਦੇ ਆ ਰਹੇ ਹਾਂ, ਇਹ ਤਾਂ ਨੋਰਮਲ ਜਿਹੀ ਚੀਜ਼ ਆ।
ਬਿਲਕੁਲ। ਤੁਸੀਂ ਅ, ਸ਼ਾਇਰੀ ਦੀ ਗੱਲ ਕੀਤੀ ਸੀ, ਮੈਂ ਚਾਹਾਂਗਾ ਕਿ ਜ਼ਰੂਰ ਅ, ਦੋ ਲਾਈਨਾਂ ਜ਼ਰੂਰ ਸੁਣਾ ਦਿਓ।
ਮੈਂ ਮੈਂ ਮਤਲਬ ਜਿਹੜੀਆਂ ਤਿੰਨ ਸਟੇਜਿਸ ਮਾਂ ਦੀ ਲਾਈਫ ਦੇ ਵਿੱਚ ਆਉਂਦੀਆਂ ਉਸ 'ਤੇ ਲਿਖੀ ਹੋਈ ਆ। ਮਿੱਟੀ ਦੀ ਮੂਰਤ। ਮਿੱਟੀ ਦੀ ਬਣੀ ਮੂਰਤ ਹਾਂ ਮੈਂ, ਪਹਿਲਾ ਰੂਪ ਮੈਨੂੰ ਮਾਪੇ ਧੀ ਦਾ ਦਿੰਦੇ ਨੇ, ਜ਼ਿੰਮੇਵਾਰੀ ਕਹਿ ਲੱਜਾ 'ਚ ਰਹਿਣ ਨੂੰ ਕਹਿੰਦੇ ਨੇ। ਇਸ ਲਈ ਸੁਪਨੇ ਆਪਣੇ ਭੁੱਲ ਜਾਂਦੀ ਹਾਂ, ਮਿੱਟੀ ਦੀ ਮੂਰਤ ਹਾਂ, ਮਿੱਟੀ 'ਚ ਢਹਿ ਜਾਂਦੀ ਹਾਂ। ਫਿਰ ਇੱਕ ਰੂਪ ਮਿਲਦਾ ਹੈ ਮੈਨੂੰ, ਕੋਈ ਆਪਣਾ ਬਣਾਉਂਦਾ ਹੈ ਮੈਨੂੰ। ਰੂਪ ਨਵੇਂ ਨਾਲ ਨਵੇਂ ਰਿਸ਼ਤੇ ਮਿਲਦੇ ਨੇ, ਮਾਪੇ ਫਿਰ ਮੈਨੂੰ ਸਮਝੌਤਾ ਕਰਨ ਨੂੰ ਕਹਿੰਦੇ ਨੇ। ਆਪਣੀ ਜ਼ਿੰਦਗੀ ਨਾਲ ਇਹ ਵੀ ਕਰ ਜਾਂਦੀ ਹਾਂ, ਮਿੱਟੀ ਦੀ ਮੂਰਤ ਹਾਂ, ਢਹਿ ਜਾਂਦੀ ਹਾਂ। ਆਉਂਦਾ ਹੈ ਫਿਰ ਉਹ ਸਮਾਂ ਜਦੋਂ ਢਾਹ ਕੇ ਆਪਣੇ ਆਪ ਨੂੰ ਨਵੀਆਂ ਮੂਰਤਾਂ ਉਸਾਰਦੀ ਹਾਂ, ਉਹਨਾਂ ਨੂੰ ਆਪਣੇ ਬੱਚੇ ਕਹਿੰਦੀ ਹਾਂ, ਉਹਨਾਂ ਲਈ ਸਭ ਦਰਦ ਸਹਿੰਦੀ ਹਾਂ, ਪਰ ਜਦ ਉਹੀ ਠੋਕਰ ਮਾਰਦੇ ਨੇ ਉਦੋਂ ਮੈਂ ਅੰਦਰੋਂ ਟੁੱਟ ਜਾਂਦੀ ਹਾਂ। ਮਿੱਟੀ ਦੀ ਮੂਰਤ ਹਾਂ, ਮਿੱਟੀ 'ਚ ਰੁਲ ਜਾਂਦੀ ਹਾਂ।
ਕਿਆ ਬਾਤ ਹੈ, ਬਹੁਤ ਅਣਮੁੱਲੇ ਸ਼ਬਦ ਲਿਖੇ ਭੈਣੇ। ਇਹ ਕਿਵੇਂ ਮਨ ਵਿੱਚ ਤੁਹਾਡੇ ਖਿਆਲ ਆਇਆ ਇੰਨਾ, ਕਿਉਂਕਿ ਅ, ਬੜੇ ਗੰਭੀਰ ਸ਼ਬਦ ਨੇ ਜਿਹੜੇ ਇਹਨਾਂ ਵਿੱਚ ਲਿਖੇ ਹੋਏ ਨੇ।
ਨਹੀਂ, ਜ਼ਿਆਦਾਤਰ ਇਹ ਆਪਾਂ ਦੇਖਦੇ ਹਾਂ ਆਪਣੇ ਪਿੰਡਾਂ ਦੀਆਂ ਔਰਤਾਂ ਦੀ ਇਹੀ ਲਾਈਫ ਹੁੰਦੀ ਹੈ ਵੀ ਉਹ ਸਾਰਾ ਕੁਝ ਸੈਕਰੀਫਾਈਸ ਕਰ ਦਿੰਦੀਆਂ। ਸਪੈਸ਼ਲੀ ਮੇਰੇ ਮੰਮਾ ਵੀ ਸੈਕਰੀਫਾਈਸ ਕਰਦੇ, ਤਾਂ ਮੰਮਾ ਨੂੰ ਦੇਖ ਕੇ ਥੋੜ੍ਹੀ ਜਿਹੀ ਮੈਨੂੰ ਇਹ ਮੋਟੀਵੇਸ਼ਨ ਮਿਲੀ, ਹਾਂ ਵੀ ਇੰਸਪਾਇਰ ਹੋਈ ਉਹਨਾਂ ਦੀ ਲਾਈਫ ਤੋਂ ਥੋੜ੍ਹਾ ਫਿਰ ਲਿਖਿਆ।
ਓਕੇ। ਕੀ ਲੱਗਦਾ ਭੈਣੇ, ਸਿਰਫ ਔਰਤ ਨੂੰ ਹੀ ਕਿਉਂ ਸਮਝੌਤਾ ਕਰਨ ਦੀ ਜ਼ਰੂਰਤ ਪੈਂਦੀ ਹੈ? ਕਿਉਂ ਔਰਤ ਹੀ ਪ- ਪਿਛਲੇ ਸ- ਹੁਣ ਥੋੜ੍ਹਾ ਜਿਹਾ ਫਰਕ ਹੈ, ਪਰ ਜੇ ਥੋੜ੍ਹੇ ਬੈਕ ਦੀ ਗੱਲ ਕਰੀਏ, ਪਿਛਲੇ ਸਮੇਂ ਦੀ ਗੱਲ ਕਰੀਏ, ਤਾਂ ਔਰਤਾਂ ਸਭ ਤੋਂ ਜ਼ਿਆਦਾ ਸਮਝੌਤੇ ਔਰਤਾਂ ਹੀ ਕਰਦੀਆਂ ਸੀ।
ਨਹੀਂ, ਮਤਲਬ ਸਹੀ ਗੱਲ ਦੱਸਾਂ ਤਾਂ ਔਰਤਾਂ ਦਾ ਵੀ ਵਿੱਚ ਹੀ ਹੱਥ ਹੈ ਸਮਝੌਤਾ ਕਰਨ 'ਚ, ਕਿਉਂਕਿ ਆਪਾਂ ਚੁੱਪ ਰਹਿੰਦੇ ਹਾਂ। ਬਟ ਹੁਣ ਟਾਈਮ ਚੇਂਜ ਹੋ ਗਿਆ, ਹੁਣ ਇਹ ਵੀ ਨਹੀਂ ਕਿ ਉਹਨਾਂ ਹੀ, ਮਤਲਬ ਕਈ ਵਾਰ ਇੱਦਾਂ ਵੀ ਹੁੰਦਾ, ਆਪਾਂ ਦੇਖਦੇ ਹਾਂ ਕਿ ਮੇਲਸ ਨਾਲ ਵੀ ਜ਼ਿਆਦਾ ਧੱਕਾ ਹੁੰਦਾ ਆ। ਹੁਣ ਮਤਲਬ ਕਾਫੀ ਟਾਈਮ ਚੇਂਜ ਹੋ ਗਿਆ। ਜੇ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ਉਦੋਂ ਔਰਤਾਂ ਆਪ ਹੀ ਚੁੱਪ ਰਹਿਣਾ ਪਸੰਦ ਕਰਦੀਆਂ ਸੀ, ਤਾਂ ਉਹ ਸਮਝੌਤਾ ਉਹਨਾਂ ਨੂੰ ਇਹ ਸੀ ਸਾਡੀ ਲਾਈਫ ਹੀ ਸਮਝੌਤੇ ਲਈ ਬਣੀ ਆ। ਮਤਲਬ ਇੱਕ ਬਚਪਨ ਤੋਂ ਜਿਹੜੀ ਚੀਜ਼ ਆਪਣੇ ਵਿੱਚ ਭਰੀ ਜਾਂਦੀ ਆ, ਫਿਰ ਆਪਾਂ ਉਹੀ ਅੱਗੇ ਕੰਟੀਨਿਊ ਕਰਦੇ ਹਾਂ।
ਉਹ ਮਾਪੇ ਕਹਿੰਦੇ ਹੁੰਦੇ ਸੀ ਕਿ ਬਈ ਇਦਾਂ ਹੀ ਕਰਨਾ, ਕਹਿੰਦੇ ਸੀ ਇਸ ਘਰ 'ਚ ਤੇਰੀ ਡੋਲੀ ਗਈ ਹੈ ਤੇ ਅਰਥੀ ਆਵੇ।
ਹਾਂਜੀ, ਉਹ ਹਾਂਜੀ, ਇਹੀ ਹੁੰਦਾ ਸੀ। ਮਤਲਬ ਬਹੁਤ ਪੁਰਾਣੀਆਂ ਗੱਲਾਂ ਜਿਨ੍ਹਾਂ ਦੇ ਮਤਲਬ ਆਪਾਂ ਦੇਖੀਏ ਵੀ ਹੁਣ ਤਾਂ ਫਿਰ ਵੀ ਟਾਈਮ ਚੇਂਜ ਹੋ ਗਿਆ, ਮੰਮਾ ਦਾ ਵੀ ਟਾਈਮ ਚੇਂਜ ਸੀ, ਬਟ ਉਦੋਂ ਪਹਿਲਾਂ ਇਹੀ ਸੀ।
ਅੱਛਾ, ਇ- ਇਸ ਤੋਂ ਇਲਾਵਾ ਵੀ ਕੁਝ ਲਿਖਿਆ ਹੈਗਾ, ਜਿੱਦਾਂ ਅੱਜ ਕੱਲ੍ਹ ਦੇ ਸਮੇਂ ਨੂੰ ਦੇਖਦੇ ਹੋਏ ਅ, ਸ਼ਬਦ ਆਉਂਦੇ ਨੇ?
ਮੈਂ ਇੱਕ ਪੋਇਮ ਲਿਖੀ ਹੋਈ ਹੈ, ਬਟ ਉਹ ਥੋੜ੍ਹੀ ਜਿਹੀ ਮਤਲਬ ਉਲਫਤ ਆਪਾਂ ਕਹਿ ਦਿੰਦੇ ਹਾਂ ਪਿਆਰ ਨੂੰ, ਉਸ 'ਤੇ ਲਿਖੀ ਹੋਈ ਹੈ ਕਿ ਉਲਫਤ ਦਾ ਅਸਲੀ ਮੀਨਿੰਗ ਕੀ ਹੁੰਦਾ। ਮੈਂ ਇੱਕ ਮਿੰਟ, ਮੈਨੂੰ ਉਹ ਵੀ ਦੇਖਣੀ ਪੈਣੀ।
ਬਿਲਕੁਲ, ਉਰਦੂ ਦੇ ਸ਼ਬਦ ਤੁਸੀਂ ਵਰਤੇ ਹੋਏ ਨੇ ਉਲਫਤ। ਉਲਫਤ ਦਾ ਮਤਲਬ ਹੁੰਦਾ ਪਿਆਰ। ਜੇ ਆਪਾਂ ਉਂਝ ਲਿਖਦੇ ਹੋਏ ਪਿਆਰ ਤੇ ਸਟੋਰੀ ਲਿਖਿਆ ਤਾਂ ਉਹ ਕਿੱਦਾਂ ਦਾ ਫੀਲ ਕਰਦੇ, ਉਲਫਤ ਤੇ ਕਹਿੰਦੇ ਆ ਤਾਂ ਉੱਦਾਂ ਫੀਲ।
ਹਾਂਜੀ। ਉਲਫਤ ਜਾਨੀ ਔਂਸ ਮੁਹੱਬਤ ਪਿਆਰ ਇਸ਼ਕ, ਉਫ ਯੇ ਕਮਬਖ਼ਤ ਇਸ਼ਕ। ਅੱਜ ਕੱਲ੍ਹ ਗੱਲਾਂ ਦਾ ਰਹਿ ਗਿਆ ਇਹ ਵੀ ਚੰਦਰਾ, ਗੱਲਾਂ ਮੁੱਕ ਜਾਂਦੀਆਂ ਨੇ ਜਦ ਰਾਹ ਵੀ ਵੱਖ ਹੋ ਜਾਂਦੇ ਨੇ ਤਦ। ਵਸਲੇ ਰੂਹ ਦੀ ਚਾਹਤ ਨਾ ਰਹੀ, ਮਾਇਆ ਦੇ ਮੋਹ ਤੇ ਜਿਸਮਾਨੀ ਇਸ਼ਕ ਚੱਲਦਾ ਹੈ ਅੱਜ ਕੱਲ੍ਹ। ਉਲਫਤ ਤਾਂ ਹੈ ਇਨਾਇਤ ਰੱਬ ਦੀ, ਮੁਹੱਬਤ ਹੈ ਇੱਜ਼ਤ ਹੈ ਲੱਭਦੀ। ਇਹ ਤਾਂ ਇੱਕ ਮਿੱਠਾ ਖੁਆਬ ਜਿਹਾ, ਜਿੱਥੇ ਕੋਈ ਨਹੀਂ ਲੱਗਦਾ ਆਪਣੇ ਹਮਰਾਹ ਜਿਹਾ। ਆਪਣੇ ਆਪ ਨੂੰ ਭੁੱਲਣਾ ਪੈਂਦਾ ਇਸ਼ਕ 'ਚ, ਫਨਾ ਹੋਣਾ ਪੈਂਦਾ ਇਸ਼ਕ 'ਚ।
ਬਹੁਤ ਸੋਹਣੀ ਕਲਮ ਹੈ ਭੈਣੇ। ਇਸ ਤੋਂ ਇਲਾਵਾ ਤੁਸੀਂ ਅ, ਮੈਨੂੰ ਲੱਗਦਾ ਕਿ ਅ, ਇਹਦੇ ਤੋਂ ਇਲਾਵਾ ਤੁਸੀਂ ਕਿੱਸਿਆਂ ਦੀ ਗੱਲ ਕਰ ਰਹੇ ਸੀ ਵੀ ਕਿੱਸੇ ਪੜ੍ਹੇ ਨੇ, ਕਿੱਸੇ ਲਿਖਣ ਦੀ ਵੀ ਸੋਚ ਰਹੇ ਹੋਵੋਗੇ?
ਮਤਲਬ ਹਜੇ ਮੈਨੂੰ ਇੰਨਾ ਲੱਗਦਾ ਕਿ ਮੇਰੇ 'ਚ ਇੰਨੀ ਹਜੇ ਨੌਲੇਜ ਹੈ ਨਹੀਂ ਅਤੇ ਇੰਨੀ ਕਾਬਲੀਅਤ ਨਹੀਂ, ਬਟ ਹਾਂ ਆਉਣ ਵਾਲੇ ਟਾਈਮ 'ਚ ਮੈਂ ਚਾਹੁੰਦੀ ਹਾਂ ਵੀ ਮੈਂ ਲਿਖਾਂ।
ਹੂੰ। ਓਕੇ।
ਹਾਂਜੀ, ਜਿਵੇਂ ਪੁਰਾਣੀਆਂ ਕਹਾਣੀਆਂ ਸੁਣਦੇ ਆਏ ਹਾਂ, ਜਿਵੇਂ ਜਾਨੀ ਚੋਰ ਦੀ ਸਟੋਰੀ ਥੋੜ੍ਹੀ ਥੋੜ੍ਹੀ ਮੈਨੂੰ ਮਤਲਬ ਜ਼ਿਆਦਾ ਇੰਨੀ ਵੀ ਨਹੀਂ ਕਿ ਕਿਵੇਂ ਉਹ ਸੁਰੰਗ 'ਚ ਜਾ ਕੇ ਰਾਣੀ ਨੂੰ ਬਚਾਉਂਦਾ ਆ, ਅਤੇ ਉਸ 'ਚ ਇੱਕ ਘੋੜੇ ਦਾ ਕਿੱਸਾ ਵੀ ਆਉਂਦਾ ਆ, ਕਿਸੇ ਹੋਰ ਜਾਨਵਰ ਦਾ ਹੁੰਦਾ ਆ ਅਤੇ ਉਹ ਕਹਿ ਦੋ ਮਤਲਬ ਸਾਰਾ ਪਿੰਡ ਲੜਾਈ ਕਰਦਾ, ਕੋਈ ਕਹਿੰਦਾ ਇਸ ਦਾ ਬੱਚਾ ਅਤੇ ਕੋਈ ਕਹਿੰਦਾ ਘੋੜੇ ਦਾ ਵਛੇਰਾ ਆ, ਅਤੇ ਜਾਨੀ ਚੋਰ ਸੁੱਤਾ ਪਿਆ ਹੁੰਦਾ, ਉਹਨੂੰ ਕਹਿੰਦੇ ਵੀ ਤੂੰ ਵੀ ਬੋਲ ਪਾ ਕੁਝ।
ਹੂੰ।
ਉਹ ਵਿੱਚ ਬੋਲਦਾ ਆ, ਯਾਰ ਮੈਂ ਕੀ ਕਰਾਂ, ਸਾਰੀ ਰਾਤ ਪਾਣੀ ਨੂੰ ਅੱਗ ਲੱਗੀ ਰਹੀ ਅਤੇ ਮੈਂ ਅੱਗ ਬੁਝਾਉਂਦਾ ਰਿਹਾ। ਉਹ ਕਹਿੰਦੇ ਪਾਣੀ ਨੂੰ ਅੱਗ ਲੱਗ ਕਿਵੇਂ ਲੱਗ ਜੂ? ਉਹ ਕਹਿੰਦਾ ਫਿਰ ਵਛੇਰਾ ਵੀ ਘੋੜੀ ਦਾ ਹੋਊ, ਦੂਜੇ ਜਾਨਵਰ ਦਾ ਕਿਵੇਂ ਹੋ ਜੂ?
ਬਿਲਕੁਲ।
ਹਾਂਜੀ।
ਇਦਾਂ ਦੀਆਂ ਪੁਰਾਣੇ ਕਿੱਸਿਆਂ ਦੇ ਵਿੱਚੋਂ ਸਾਨੂੰ ਬਹੁਤ ਕੁਝ ਇਦਾਂ ਦੀਆਂ ਚੀਜ਼ਾਂ ਮਿਲ ਸਕਦੀਆਂ। ਪਰ ਇੱਕ ਅ, ਗੱਲ ਕੀਤੀ ਜਾਵੇ ਕਿ ਸਕੂਲਾਂ ਦੇ ਵਿੱਚ ਵੀ ਇਦਾਂ ਦੀਆਂ ਇਹ ਸਿਲੇਬਸ ਹੋਣਾ ਚਾਹੀਦਾ, ਸਾਨੂੰ ਸਿਰਫ ਕਿਤਾਬੀ ਗਿਆਨ ਨਾਲ ਜੋੜ ਦਿੱਤਾ ਗਿਆ ਔਰ ਜ਼ਿੰਦਗੀ ਦੇ ਵਿੱਚੋਂ ਸਿੱਖਣਾ ਸਾਨੂੰ ਬਹੁਤ ਪਾਸਿਓਂ ਪੈਂਦਾ, ਜ਼ਿੰਦਗੀ ਚੱਲਦਿਆਂ ਸਿੱਖਣਾ ਪੈਂਦਾ ਨਾ। ਮੁਸਕਾਨ ਨੇ ਪਾਸਿਓਂ ਕਿੰਨਾ ਕੁ ਸਿੱਖਿਆ?
ਮੇਨ ਤਾਂ ਮੇਰੇ ਮਤਲਬ ਜ਼ਿਆਦਾ ਮੈਂ ਸਿੱਖਿਆ ਆਪਦੇ ਪੜਨਾਨਾ ਪੜਨਾਨੀ ਤੋਂ ਵੀ ਜਿਹੜੀਆਂ ਗੱਲਾਂ ਪੁਰਾਣੀਆਂ, ਬਾਕੀ ਇੱਧਰ ਦਾਦੀ ਅੰਮਾ ਵੀ ਮੈਨੂੰ ਜ਼ਿਆਦਾ ਸਿਖਾਉਂਦੇ, ਜਿਵੇਂ ਮੰਜਾ ਬੁਣਨਾ ਜੂਨ ਦੀਆਂ ਛੁੱਟੀਆਂ ਜਾ ਕੇ ਉਹਨਾਂ ਦੇ ਨਾਲ ਵੀ ਇੱਦਾਂ ਦੀਆਂ ਚੀਜ਼ਾਂ। ਫਿਰ ਬਸ ਆਸੇ ਪਾਸਿਓਂ ਡੈਡ ਤੋਂ ਵੀ ਕੁਝ ਅਤੇ ਕੁਝ ਆਪਦਾ ਐਕਸਪੀਰੀਅੰਸ ਵੀ ਹੁੰਦਾ ਆ ਲਾਈਫ ਦਾ, ਤਾਂ ਉਸ ਤੋਂ ਆਪਾਂ ਕੁਝ ਨਾ ਕੁਝ ਸਿੱਖਦੇ ਰਹਿੰਦੇ। ਬਸ ਆਪਣੇ 'ਚ ਲਰਨਿੰਗ ਪਾਵਰ ਹੋਣੀ ਚਾਹੀਦੀ ਹੈ ਵੀ ਆਪਾਂ ਕੁਝ ਨਾ ਕੁਝ ਸਿੱਖਣਾ ਹੈ, ਅਤੇ ਉਹ ਮੇਰੇ 'ਚ ਜ਼ਿਆਦਾ ਹੈਗੀ ਹੈ ਵੀ ਮੈਂ ਕੁਝ ਨਾ ਕੁਝ ਨਵਾਂ ਸਿੱਖਦੇ ਰਹਿਣਾ।
ਓਕੇ। ਤੇ ਸਟੱਡੀ ਦੀ ਗੱਲ ਕਰੀਏ ਤਾਂ ਅ, ਅ, ਕੀ ਇਸ ਸਮੇਂ ਕਰ ਰਹੇ ਹੋ ਤੁਸੀਂ ਜਾਂ ਕੀ ਕਰਨ ਬਾਰੇ ਸੋਚ ਰਹੇ ਹੋ?
ਮੇਰੀ ਐਮ ਬੀ ਏ ਕੰਪਲੀਟ ਹੋਈ ਆ ਅਤੇ ਹੁਣ ਮੈਂ ਪੀ ਐਚ ਡੀ ਦਾ ਸੋਚ ਰਹੀ ਹਾਂ, ਅਤੇ ਹੋਰ ਵੀ ਉਦੋਂ ਪਹਿਲਾਂ ਮੇਰਾ ਇਰਾਦਾ ਵੀ ਦੋ ਤਿੰਨ ਡਿਪਲੋਮੇ ਹੋਰ ਕਰ ਲਏ ਜਾਣ, ਕਿਉਂਕਿ ਮੈਂ ਸੋਚਦੀ ਹਾਂ ਕਿ ਮਤਲਬ ਜਿਹੜੀ ਉਮਰ ਨਹੀਂ ਹੁੰਦੀ ਪੜ੍ਹਾਈ ਦੀ, ਅਤੇ ਮੇਰਾ ਇਹ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਮੈਂ ਡਿਗਰੀਆਂ ਲੈਣੀਆਂ।
ਬਿਲਕੁਲ।
ਕੰਮ ਤਾਂ ਵੀ ਆਪਾਂ ਇਹੀ ਕਰਨਾ ਵੀ ਜੋ ਮੇਰਾ ਆਪਦਾ ਸ਼ੌਂਕ ਆ, ਆਪਦੇ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ, ਅਤੇ ਬਟ ਨਾਲ ਨਾਲ ਸਟੱਡੀ ਮੈਂ ਕੰਟੀਨਿਊ ਰੱਖਣੀ ਆ ਆਪਦੀ।
ਹੂੰ। ਓਕੇ। ਮੈਨੂੰ ਲੱਗਦਾ ਕਿ ਤੁਸੀਂ ਅ, ਵੱਡੇ ਬਿਜ਼ਨਸਮੈਨ ਵੀ ਬਣਨਾ ਚਾਹੁੰਦੇ ਹੋ, ਇੱਕ ਵਧੀਆ ਰਾਈਟਰ ਵੀ ਬਣਨਾ ਚਾਹੁੰਦੇ ਹੋ, ਹਨਾ? ਤੇ ਉਸ ਤੋਂ ਮੈਨੂੰ ਜਿਹੜੀ ਮੈਂ ਗੱਲ ਕਰਾਂ ਤਾਂ ਅੱਜ ਹੈਗੇ ਹੋ ਚੰਗੇ ਇਨਸਾਨ ਵੀ ਹੋ।
ਗੱਲ ਇਹ ਹੈ ਕਿ ਮੈਂ ਮਤਲਬ ਉਸ 'ਤੇ ਮਿਹਨਤ 'ਤੇ ਯਕੀਨ ਕਰਦੀ ਹਾਂ ਵੀ ਆਪਦੀ ਮਿਹਨਤ ਕਰਦੇ ਰਹਿਣਾ ਚਾਹੀਦਾ। ਬਿਜ਼ਨਸਮੈਨ ਵੱਡੇ ਵੀ ਨਹੀਂ, ਬਟ ਜਿਹੜਾ ਹਾਂ ਮੇਰਾ ਸ਼ੌਂਕ ਆ ਉਹਨੂੰ ਅੱਗੇ ਲੈ ਕੇ ਆਵਾਂ ਵੀ ਖੁਦ ਕਮਾ ਸਕਾਂ ਅਤੇ ਜਿਹੜੇ ਜਾਨਵਰ ਨੇ ਵੀ ਜੋ ਮੇਰਾ ਸ਼ੌਂਕ ਆ ਉਹ ਮੈਂ ਆਪ ਪੂਰਾ ਕਰ ਸਕਾਂ। ਕਿਉਂਕਿ ਕਈ ਲੋਕ ਕਹਿੰਦੇ ਨਾ ਵੀ ਘਰਦਿਆਂ ਨੇ ਰੱਖੇ ਹੋਣੇ ਜਾਨਵਰ ਜਾਂ ਡੈਡ ਦਾ ਸਪੋਰਟ ਆ, ਹੈ ਨਾ। ਬਟ ਗੱਲ ਇਹ ਹੈ ਕਿ ਜਿਹੜੇ ਨਿੱਕੇ ਜਾਨਵਰ ਉਹਨਾਂ ਦਾ ਖਰਚਾ ਮੈਂ ਆਪ ਚੱਕਦੀ ਹਾਂ, ਜਿੰਨੇ ਨਿੱਕੇ ਜਾਨਵਰ ਨੇ, ਅਤੇ ਜਿੰਨਾ ਮੇਰੇ ਤੋਂ ਹੁੰਦਾ ਵੀ ਮੈਂ ਕਹਿਣੀ ਵੀ ਵੱਡਿਆਂ ਦਾ ਵੀ ਕੋਈ ਡਾਕਟਰਾਂ ਦਾ ਜਾਂ ਕੋਈ ਵੀ ਹੋਰ ਕੰਮ ਵੀ ਮੈਂ ਦੇ ਦਾਂ, ਬਟ ਉਹ ਘਰਦੇ ਨਹੀਂ ਦੇਣ ਦਿੰਦੇ ਮੈਨੂੰ।
ਓਕੇ। ਓਕੇ, ਕਿਤੇ ਗਲਤ ਨਾ?
ਨਹੀਂ ਨਹੀਂ, ਮਤਲਬ ਜੋ ਵੀ ਉਹਨਾਂ ਦੀ ਫੀਸ ਵਗੈਰਾ ਉਹ ਮੈਂ ਦੇ ਦਾਂ, ਬਟ ਉਹ ਮੈਨੂੰ ਘਰਦੇ ਨਹੀਂ ਲਾਉਣ ਦਿੰਦੇ ਉਹਨਾਂ 'ਤੇ।
ਓਕੇ ਓਕੇ, ਠੀਕ ਹੈ।
ਪਰ ਮੇਰਾ ਇਹੀ ਹੁੰਦਾ ਵੀ ਮੈਂ ਮਤਲਬ ਮੈਨੂੰ ਕੋਈ ਇਹ ਨਾ ਕਹਿ ਸਕੇ ਘਰਦਿਆਂ ਦੇ ਸਿਰ 'ਤੇ ਸ਼ੌਂਕ ਪੂਰੇ ਹੋ ਰਹੇ ਨੇ ਹੁਣ।
ਓਕੇ, ਅੱਛਾ, ਤੁਸੀਂ ਆਪਣੇ ਸ਼ੌਂਕ ਵੀ ਇਹ ਚਾਹੁੰਦੇ ਕਿ ਮੈਂ ਅ, ਖੁਦ ਦੇ ਪਾਲਾਂ ਤੇ ਖੁਦ ਹੀ ਉਹਨੂੰ ਵਰਤਾਂ।
ਹਾਂਜੀ, ਮੈਂ ਹੁਣ ਮੇਰਾ ਮੇਨ ਮੋਟਿਵ ਇਹੀ ਆ ਕਿ ਜ਼ੁਹੇਬ ਦਾ ਜਿੰਨਾ ਖਰਚਾ ਹੋ ਰਿਹਾ ਉਹ ਮੈਂ ਬਸ ਇੰਨੇ ਜੋਗੀ ਹੋ ਜਾਂ ਕਿ ਸਾਰਾ ਉਹਦਾ ਖਰਚਾ ਮੈਂ ਚੱਕਾਂ।
ਓਕੇ।
ਬਿਲਕੁਲ ਭੈਣੇ, ਜ਼ਰੂਰ ਹੋਵਾਂਗੇ, ਕਿਉਂਕਿ ਕਹਿੰਦੇ ਆ ਨੀਅਤ ਨੂੰ ਮੁਰਾਦਾਂ ਹੁੰਦੀਆਂ ਨੇ ਨਾ। ਜੋ ਤੁਸੀਂ ਅ, ਚੰਗੀ ਨੀਅਤ ਲੈ ਕੇ ਚੱਲੋਗੇ ਤਾਂ ਚੰਗਾ ਸਮਾਂ ਤੇ ਚੰਗੇ ਹੀ ਖਿਆਲ ਆਉਣਗੇ ਨਾ।
ਹਾਂਜੀ।
ਤੇ ਭੈਣੇ, ਜਾਂਦੇ ਜਾਂਦੇ ਗੱਲਾਂ ਕਾਫੀ ਨੇ ਕਰਦੀਆਂ, ਪਰ ਸਮਾਂ ਜਿਹੜਾ ਉਹਦੀ ਇੱਕ ਸੀਮਾ ਹੁੰਦੀ ਆ, ਉਸ ਨੂੰ ਵੀ ਅਸੀਂ ਜ਼ਰੂਰ ਧਿਆਨ ਵਿੱਚ ਰੱਖਣਾ। ਭੈਣੇ, ਜਾਂਦੇ ਜਾਂਦੇ ਦਰਸ਼ਕਾਂ ਦੇ ਲਈ, ਇੱਕ ਔਰਤ ਦੇ ਲਈ ਕੋਈ ਮੈਸੇਜ ਦੇਣਾ ਚਾਹੋ?
ਔਰਤ ਦੇ ਲਈ ਇਹ ਆ ਕਿ ਜੋ ਆਪਣਾ ਹੱਕ ਆ, ਜੋ ਮਤਲਬ ਤੁਹਾਡਾ ਸ਼ੌਂਕ ਆ ਜਾਂ ਕੁਝ ਵੀ ਆ, ਉਹਨੂੰ ਅੱਗੇ ਲੈ ਕੇ ਆਓ। ਬਟ ਕਈ ਅੱਜ ਕੱਲ੍ਹ ਗਲਤ ਫਾਇਦੇ ਵੀ ਚੱਕੇ ਜਾ ਰਹੇ ਨੇ, ਔਰਤਾਂ ਵੀ ਚੱਕਦੀਆਂ ਨੇ, ਨੋ ਡਾਊਟ। ਤੇ ਬਟ ਨਹੀਂ, ਮਤਲਬ ਔਰਤ ਤੇ ਮੇਲ ਤੇ ਫੀਮੇਲ ਦੋਵਾਂ ਦੀ ਗੱਲ ਕਰੀਏ ਵੀ ਬਸ ਜੋ ਆਪਣੀ ਜ਼ਿੰਦਗੀ 'ਚ ਤੁਸੀਂ ਤੁਹਾਡਾ ਸਹੀ ਜਿੱਥੇ ਹੈਗੇ ਹੋ ਉੱਥੇ ਸਹੀ ਰਹੋ। ਉਹਨੂੰ ਆਪਦੇ ਸ਼ੌਂਕ ਨੂੰ, ਆਪਦੀ ਜਿੰਨਾ ਮਤਲਬ ਜੋ ਵੀ ਤੁਹਾਡਾ ਗੋਲ ਹੈ ਉਹਨੂੰ ਪੂਰਾ ਕਰੋ, ਕਿਸੇ ਤੋਂ ਡਰੋ ਨਾ, ਪੋਜ਼ੀਟਿਵ ਰਹੋ।
Thank you ਭੈਣੇ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਸਾਨੂੰ ਦਿੱਤਾ।